R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, welcome, ਜੀ ਆਇਆਂ ਨੂੰ। ਆ ਜਿਹੜੀ ਸਾਡੀ ਸੈਗਮੈਂਟ ਆ ਡਿਸਕਸ਼ਨ ਹੱਬ ਦੇ ਵਿੱਚ, ਜਿਹੜਾ ਸਾਡੇ ਨਾਲ ਐਵੀ ਧਾਲੀਵਾਲ ਹੋਇਆ ਕਰਨਗੇ। ਧਾਲੀਵਾਲ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ welcome, ਜੀ ਆਇਆਂ ਨੂੰ।
ਸੋਢੀ ਨਾਗਰਾ ਜੀ, ਤੁਹਾਡਾ ਤੇ R P D twenty four ਦੇ ਸਾਰੇ ਅ, ਦਰਸ਼ਕਾਂ ਦਾ ਬਹੁਤ ਬਹੁਤ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੁਸੀਂ ਬਹੁਤ, ਮੈਂ ਕਹਾਂਗਾ, ਇਨਵੋਲਵ ਰਹੇ ਹੋ, ਖਾਸ ਤੌਰ ਤੇ ਸਿਟੀ ਦੀ ਗੱਲ ਕਰ ਲਈਏ, ਕੈਨੇਡਾ ਵਾਈਡ ਇਲੈਕਸ਼ਨਾਂ ਨੂੰ ਲੈ ਕੇ ਜਾਂ ਫਿਰ ਜਿਹੜੇ ਜਿਹੜੇ ਮੁੱਦਿਆਂ ਤੇ ਜਿਹੜੇ ਵਿਚਾਰ ਹੋਣੇ ਚਾਹੀਦੇ ਆ, ਉਹ ਕਰਨੇ ਵੀ ਚਾਹੀਦੇ।
ਹਾਂਜੀ
ਚਾਹੇ ਮੀਡੀਆ ਕਿਤੇ ਨਾ ਕਿਤੇ ਕਵਰੇਜ ਕਰਦੇ ਆ, ਪਰ ਸਾਰੇ ਨਹੀਂ। ਕਈ ਵਾਰੀ ਅਸੀਂ, ਮੈਂ ਦੇਖਦਾ ਉਹਨਾਂ, ਸਵੇਰ ਤੋਂ ਜਿਹੜੀ ਗੱਲ ਚੱਲਦੀ ਸ਼ਾਮ ਤੱਕ ਉਹੀ ਚੱਲੀ ਜਾਣੀ। ਜੇ ਨਹੀਂ ਕਿਸੇ ਨੇ ਕੋਈ ਆਪਣਾ ਮੁੱਦਾ ਟੱਚ ਕਰਨਾ ਤੇ ਉਹ ਕਰਨਾ ਹੀ ਨਹੀਂ।
ਹਾਂਜੀ ਹਾਂਜੀ ਇਹ ਤਾਂ ਇਹ ਬਹੁਤ ਸਾਡਾ ਆਪਣੇ ਕਮਿਊਨਿਟੀ ਦੇ ਵਿੱਚ ਇਸ਼ੂ ਆ, ਕਿਉਂਕਿ ਜਿਹੜਾ ਮੀਡੀਆ ਵੀ ਹੋ ਗਿਆ ਜਾਂ ਹੋਰ ਵੀ ਹੋ ਗਿਆ, ਇਹ ਸਾਰੇ ਪੋਲਰਾਈਜ਼ਡ, ਪੋਲੀਟੀਕਲੀ ਬਹੁਤ ਡਿਵਾਈਡਡ ਆ।
ਤੇ ਜੀ ਹੂੰ
ਸੋ ਵਨ ਸਾਈਡਡ ਗੱਲ ਕਰਦੇ ਆ, ਨਾ ਕਿ ਜੇ ਕੋਈ ਏ ਪਾਰਟੀ ਨੂੰ ਸਪੋਰਟ ਕਰਦਾ, ਉਹਦੀ ਗੱਲ ਜ਼ਿਆਦਾ ਸਪੋਰਟ ਕਰੂਗਾ, ਭਲਾ ਗਲਤੀ ਹੋਵੇ। ਜਿਹੜਾ ਕੋਈ ਬੀ ਨੂੰ ਕਰਦਾ, ਉਹਦੀ ਕਰੂਗਾ। ਉਵੇਂ ਸਿਟੀ ਦੇ ਵਿੱਚ ਕੋਈ ਕੁਛ ਬੰਦੇ ਕਿਸੇ ਸਲੇਟ ਨੂੰ ਸਪੋਰਟ ਕਰਦੇ ਆ, ਕੋਈ ਦੂਜੀ ਸਲੇਟ ਨੂੰ ਕਰਦੇ ਆ। ਸੋ ਉਹ ਹਮੇਸ਼ਾ ਇੱਕ ਦੂਜੇ ਦੀ ਗੱਲ ਕਵਰ ਕਰਦੇ ਆ। They don't bring the issues that are impacting the local residents.
ਹੂੰ ਤੇ ਆਪਾਂ ਬਾਈ ਜਿਹੜਾ ਪਹਿਲੇ ਮੁੱਦੇ ਤੇ, ਵਿਸ਼ੇ ਤੇ ਗੱਲ ਕਰਦੇ ਹਾਂ, ਅਨਪਲੋਇਮੈਂਟ ਨੂੰ ਲੈ ਕੇ, ਜਿਹੜਾ ਪਿਛਲੇ ਹਫਤੇ ਦੀ ਰਿਪੋਰਟ ਨੂੰ ਲੈ ਕੇ, ਉਹਦੇ ਵਿੱਚ ਮੈਂ ਚਾਹੁੰਦਾ ਥੋੜਾ ਜਿਹਾ ਡੀਪਲੀ ਕਲੀਅਰ ਕੱਟ ਤੁਹਾਡੇ ਵਿਚਾਰ ਜਿਹੜਾ ਜੀ।
ਹਾਂਜੀ, ਸੋ ਆਪਾਂ ਤੁਹਾਨੂੰ ਦੱਸ- ਜਿਵੇਂ ਆਪਣੇ ਅਨਪਲੋਇਮੈਂਟ ਰਿਪੋਰਟ ਆ ਜਿਹੜੀ ਐਵਰੀ ਮੰਥ ਇਸ਼ੂ ਹੁੰਦੀ ਆ, ਯੂਜ਼ਲੀ ਇਹ ਸਰਵਿਸ ਕੈਨੇਡਾ ਇਸ਼ੂ ਕਰਦੀ ਆ।
ਜੀ ਜੀ ਜੀ
ਪਰ ਇਹ ਜਿਹੜੀ ਇਹਨਾਂ ਨੇ ਜਿਹੜੀ ਰਿਪੋਰਟ ਕੀਤੀ ਆ ਵੀ ਕੈਨੇਡਾ ਦੇ ਵਿੱਚ ਇਕਤਾਲੀ ਹਜ਼ਾਰ ਜੌਬ ਲਾਸ ਹੋਈ ਆ, ਪਰ ਜੌਬ ਲਾਸ ਓਵਰ ਸੌ ਹਜ਼ਾਰ ਹੋਈ ਹੈ, ਕਿਉਂਕਿ ਜਿਹੜੇ ਵੀ ਇਹ ਸਟੇਟ ਸਟੈਟਸ ਦਿੰਦੇ ਆ, ਇਹ ਅੰਡਰ ਪ੍ਰੈਸ਼ਰ ਆਉਂਦੇ ਆ ਗਵਰਨਮੈਂਟ ਵੱਲੋਂ ਬਈ ਘੱਟ ਸ਼ੋਅ ਕਰੋ, ਰਾਈਟ?
ਜੀ ਓਕੇ, ਠੀਕ ਹੈ,
ਸੋ ਜਿਵੇਂ ਆਪਾਂ ਉਦੋਂ ਇਲੈਕਸ਼ਨ ਦੇ ਵਿੱਚ ਵੀ ਆਪਾਂ ਦੇ- ਕਿਹਾ ਸੀਗਾ ਵੀ ਬਰੈਂਪਟਨ ਚਿੰਗੂਜ਼ੀ ਪਾਰਕ ਜਿਹੜਾ ਬਰੈਂਪਟਨ ਦਾ ਹਾਰਟ ਆ, ਇਹਦੇ ਵਿੱਚ ਪਿਛਲੇ ਦਸ ਸਾਲਾਂ ਵਿੱਚ ਤੀਹ ਹਜ਼ਾਰ ਜੌਬ ਲੂਜ਼ ਹੋਈ ਹੈ।
ਹੂੰ
ਜਿਵੇਂ ਕੈਨੇਡੀਅਨ ਟਾਇਰ ਬੰਦ ਹੋ ਰਿਹਾ ਹੋ ਗਿਆ ਆਲਰੇਡੀ, ਤੇ ਫੋਰਡ ਇੱਥੋਂ ਬੰਦ ਹੋਇਆ, ਬਕਾਰਡੀ ਬੰਦ ਹੋਈ ਹੈ ਤੇ ਕ੍ਰਾਈਸਲਰ ਬੰਦ ਹੋਈ ਹੈ।
ਜੀ ਜੀ ਹਾਂਜੀ, ਬਕਾੜੀ, ਹਾਂ ਜੀ,
ਕ੍ਰਾਈਸਲਰ ਹੁਣ ਖੁੱਲਣੀ ਵੀ ਨਹੀਂ ਹੈਗੀ ਮੋਸਟ ਪ੍ਰੋਬੇਬਲੀ। ਹੋਰ ਬਹੁਤ ਸਾਰੀਆਂ ਕੰਪਨੀਆਂ ਬੰਦ ਹੋਈਆਂ ਹਨ।
ਅੱਛਾ ਜੀ, ਠੀਕ ਹੈ,
ਸੋ ਸੋ ਜਿੰਨਾ ਚਿਰ ਇਹ ਇਹ ਜਿਹੜੀ ਇਹ ਆਪਾਂ ਨੂੰ ਪਹਿਲੇ ਅਸੀਂ ਦੋ ਹਜ਼ਾਰ ਬਾਈ ਚ ਵੀ ਕਿਹਾ ਸੀ, ਤੇਈ ਚ ਵੀ ਕਿਹਾ, ਚੌਵੀ ਚ ਵੀ ਕਿਹਾ ਸੀ ਵੀ ਦ- ਦ- ਹਾਲੇ ਘੱਟੋ ਘੱਟ ਮਿਲੀਅਨ ਜੌਬ ਲਾਸ ਹੋਰ ਹੋਏਗੀ ਅਗਲੇ ਬਾਰਾਂ ਮਹੀਨਿਆਂ ਚ।
ਓਕੇ
ਸੋ ਇਹਨਾਂ ਦੀ ਜਿਹੜੀਆਂ ਪਾਲਿਸੀਜ਼ ਆ, ਇਹ ਜੌਬ ਕ੍ਰੀਏਸ਼ਨ ਵੱਲ ਇਹਨਾਂ ਦਾ ਇੰਟੈ- ਅਹ ਹੈ ਨਹੀਂਗਾ ਧਿਆਨ ਜ਼ਿਆਦਾ। ਹੁਣ ਜਿਵੇਂ ਪਿਛਲੇ ਅ, ਇਹਨਾਂ ਨੇ ਲਿਖਿਆ ਹੈਗਾ, ਦੂਜੇ ਨੇ ਆਪਣੇ ਜਿਹੜਾ ਇੱਥੋਂ ਐਮਪੀ ਐਮਪੀ ਹੈਗਾ ਸ਼ਫਕਤ ਅਲੀ, ਇਹ ਇਹਨੇ ਰਿਕੁਐਸਟ ਕੀਤੀ ਆ ਫਾਈਨੈਂਸ ਮਿਨਿਸਟਰ ਦੇ ਨਾਲ, ਕਿਉਂਕਿ ਟ੍ਰੈਜਰੀ ਬੋਰਡ ਦਾ ਪ੍ਰੈਜ਼ੀਡੈਂਟ ਬਣਾਇਆ ਇਹਨੂੰ, ਤੇ ਅ, ਜਿਹੜਾ ਫਾਈਨੈਂਸ ਮਿਨਿਸਟਰ ਆਪਣਾ ਅ, ਹੈਗਾ ਫਲੀਪੇ, ਇਹਨਾਂ ਨੇ ਰਿਕੁਐਸਟ ਕੀਤੀ ਹੈ ਵੀ ਸਾਰੇ ਜਿਹੜੇ ਡਿਪਾਰਟਮੈਂਟਸ ਆ ਵੀ ਪੰਦਰਾਂ ਪਰਸੈਂਟ ਇਹਨਾਂ ਦੇ ਵਿੱਚ ਕੱਟ ਲਾਓ ਲਾਓ ਰੇਟ, ਵੀ ਅਸੀਂ ਪੱਚੀ ਬਿਲੀਅਨ ਡਾਲਰ ਸੇਵ ਕਰਨਾ।
ਜੀ, ਓਕੇ ਜੀ, ਓਕੇ, ਠੀਕ ਹੈ,
ਸਭ ਤੋਂ ਜ਼ਿਆਦਾ ਕੱਟ ਇਹਨੇ ਰਿਕੁਐਸਟ ਕੀਤਾ ਹੈਲਥ ਡਿਪਾਰਟਮੈਂਟ ਦੇ ਵਿੱਚੋਂ, ਹੈਲਥ ਮਿਨਿਸਟਰੀ ਤੋਂ।
ਅੱਛਾ, ਠੀਕ ਹੈ,
ਉਹਦੇ ਵਿੱਚ ਇੱਥੋਂ ਤੱਕ ਵੀ ਜਾ ਰਹੇ ਆ ਇਹ, ਜਿਹੜਾ ਉਦੋਂ ਡੈਂਟਲ ਪਲਾਨ ਤੇ ਆਈ ਪਲਾਨ ਦਾ ਜਿਹੜਾ ਸੀਗਾ ਐਨਡੀਪੀ ਨੇ ਜਦੋਂ ਮਾਈਨੋਰਿਟੀ ਗਵਰਨਮੈਂਟ ਸੀਗੀ, ਮਾਈਨੋਰਿਟੀ ਸੀਗੀ ਲਿਬਰਲ ਦੀ, ਫੋਰਸਫੁਲੀ ਲੈ ਕੇ ਆਂਦਾ ਸੀ, ਉੱਥੋਂ ਤੱਕ ਉਹਨੂੰ ਸਕ੍ਰੈਪ ਕਰਨ ਦੀ ਵੀ ਗੱਲ ਕੀਤੀ ਆ।
ਜੀ ਜੀ
ਸੋ ਇਹਨਾਂ ਨੇ ਹੋਰ ਵੀ ਕਿਹਾ ਵੀ ਅਸੀਂ ਜਿਹੜੀ ਲਿਬਰਲ ਗਵਰਨਮੈਂਟ ਨੇ ਲਾਸਟ ਦਸ ਸਾਲਾਂ ਦੇ ਵਿੱਚ, ਜਦੋਂ ਮਿਸਟਰ ਟਰੂਡੋ ਪ੍ਰਾਈਮ ਮਿਨਿਸਟਰ ਸੀ, ਇਹਨਾਂ ਨੇ ਸੌ ਹਜ਼ਾਰ ਤੋਂ ਉੱਪਰ ਗਵਰਨਮੈਂਟ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਕੀਤੇ ਸੀ ਲੋਕ, ਜ਼ਿਆਦਾ ਸੀਆਰਏ 'ਚ ਕੀਤੇ ਸੀ।
ਹੂੰ ਜੀ।
ਹੁਣ ਇਹਨਾਂ ਨੇ ਕਿਹਾ ਵੀ ਚੁਰੰਜਾ ਹਜ਼ਾਰ EMPLOYEE ਉਹਦੇ ਵਿੱਚੋਂ ਕੱਟਣਾ, ਰਾਈਟ?
ਓਕੇ।
ਇਹਨਾਂ ਨੂੰ ਜਿਹੜਾ ਇਹਦਾ ਥਿੰਕ ਟੈਂਕ ਨੇ ਜਿਹੜੀ ਇਹਨਾਂ ਨੂੰ ਰਿਕਮੈਂਡੇਸ਼ਨ ਕੀਤੀ ਆ।
ਠੀਕ ਹੈ।
ਸੋ ਇਹਨਾਂ ਦਾ ਧਿਆਨ ਜ਼ਿਆਦਾ ਰੈਵਨਿਊ ਸੋਰਸਸ ਕ੍ਰੀਏਟ ਕਰਨਾ ਜਾਂ ਹੋਰ ਪਾਸੇ ਵੱਲ ਨਹੀਂ ਹੈਗਾ।
ਜੀ।
ਸੋ ਹੋਰ ਵੀ ਲੋਕਾਂ ਨੂੰ ਇਹ ਹੁਣ ਪਰੇਸ਼ਾਨ ਕਰਨਗੇ। ਜਿਵੇਂ ਹੁਣ ਜਿਵੇਂ ਜਿਹੜੀ ਸਭ ਤੋਂ ਵੱਧ ਆਡਿਟ ਹੋ ਰਹੀ ਹੈ ਬਰੈਂਪਟਨ ਦੀ ਇਸ ਵਕਤ, ਬਰੈਂਪਟਨ ਨੂੰ ਪੂਰਾ ਸੀਆਰਏ ਨੇ ਟਾਰਗੇਟ ਕੀਤਾ ਵਾ ਹੈ, ਪੂਰਾ ਸਕੰਜੇ 'ਚ ਲਿਆ ਵਾ।
ਹੂੰ ਓਕੇ। ਠੀਕ ਹੈ।
ਜਿੰਨੀ ਸੀਆਰਏ ਆਡਿਟ ਕਰ ਰਿਹਾ ਇਸ ਵਕਤ, ਛੋਟਾ ਟਰੱਕ ਡਰਾਈਵਰ ਹੋ ਗਿਆ, ਰੀਅਲ ਏਸਟੇਟ ਹੋ ਗਿਆ ਏਜੰਟਸ, ਜਾਂ ਜਿਹੜੀ ਕੰਪਨੀਆਂ ਹੋ ਗਈਆਂ, ਬਰੈਂਪਟਨ ਦੇ ਐਡਰੈਸ ਦੇ ਵਿੱਚ ਤਕਰੀਬਨ ਇਹ ਹਰ ਬੰਦੇ ਦੀ ਆਡਿਟ ਕਰ ਰਹੇ ਆ।
ਹਾਂ ਹਾਂ Okay.
So they are targeting very very highly level Brampton residents, ਕਿਉਂਕਿ ਸਾਡੇ ਟਾਰਗੇਟ ਦਾ ਮਤਲਬ ਇਹ ਹੈਗਾ ਕਿਉਂਕਿ ਸਾਡੀ ਜਿਹੜੀ ਸਿਟੀ ਦੇ ਵਿੱਚ ਦੂਜੀ ਜੌਬਸ ਘੱਟ ਆ ਜਿਹੜੀ ਕਿ ਪੇਰੋਲ ਤੇ ਚੱਲਦੀ ਆ, ਇੱਥੇ ਸੈਲਫ EMPLOYEE ਬਹੁਤ ਆ।
ਹੂੰ ਓਕੇ।
ਟਰੱਕ ਆਪਰੇਟਰ ਸਾਰਾ ਸੈਲਫ EMPLOYEE ਆ, ਹੋਰ ਬਿਜ਼ਨਸਮੈਨ ਜਿਹੜੇ ਜਿਵੇਂ ਲਾ ਲਓ ਤੁਸੀਂ ਵੀ ਸੈਲਫ EMPLOYEE ਆ, ਜਾਂ ਹੋਰ ਜਿਵੇਂ ਰੀਅਲ ਏਸਟੇਟ ਏਜੰਟ ਵੀ ਸੈਲਫ EMPLOYEE ਆ, ਮਾਰਗੇਜ ਬ੍ਰੋਕਰ, ਸਾਰੇ ਰੈਸਟੋਰੈਂਟਸ ਹੋ ਗਏ।
ਠੀਕ ਹੈ। ਜਾਂ ਜੀ ਹਾਂਜੀ ਹਾਂਜੀ ਹੂੰ ਰੈਸਟੋਰੈਂਟ ਵਗੈਰਾ ਜਾਂ ਬਹੁਤ ਹਾਂ।
ਸੋ ਕਿਉਂਕਿ ਸਾਡੀ ਸਾਡੀ ਸਿਟੀ ਦੇ ਵਿੱਚ ਜੌਬ ਬਹੁਤ ਘੱਟ ਆ, ਤੇ ਕਿਉਂਕਿ ਸਾਡਾ ਇਹਨਾਂ ਦਾ ਫੋਕਸ ਇਸ ਵੱਲ ਨਹੀਂ ਹੈਗਾ, ਤੇ ਇੱਥੇ ਜ਼ਿਆਦਾ ਸੈਲਫ EMPLOYEE ਹੋਣ ਕਰਕੇ ਇਹਨਾਂ ਨੂੰ ਬਹੁਤ ਤਰੀਕੇ ਦੇ ਨਾਲ ਇਹਨਾਂ ਦੇ ਬਹੁਤ ਜ਼ਿਆਦਾ ਆਡਿਟ ਇਸ਼ੂ ਕਰ ਰਿਹਾ।
ਹੂੰ
ਮੇਰੇ ਕੋਲੇ ਕੱਲ੍ਹ ਲੈਟਰ ਆਈ ਕਿਸੇ ਦੀ, ਉਹ ਰੀਅਲ ਏਸਟੇਟ ਏਜੰਟ ਆ, ਤੁਸੀਂ ਵੀ ਜਾਣਦੇ ਹੋ ਉਹਨੂੰ।
ਹੂੰ ਜੀ।
ਉਹਦੀ ਰੈਵਨਿਊ ਸੀਗੀ, ਉਹਨੇ ਸੱਤ ਲੱਖ ਪੰਜਾਹ ਹਜ਼ਾਰ ਡਾਲਰਸ ਬਣਾਇਆ ਦੋ ਹਜ਼ਾਰ ਬਾਈ ਚ ਤੇਈ ਚ ਗਰੋਸ।
ਹੂੰ ਓਕੇ।
ਉਹਦੀ ਆਡਿਟ ਕੀਤੀ, ਉਹਨੂੰ ਟੈਕਸ ਕੱਢਿਆ ਇਹਨਾਂ ਨੇ ਸੱਤ ਲੱਖ ਛਿਆਸੀ ਹਜ਼ਾਰ।
ਬੱਲਾ
ਉਹਦੀ ਰੈਵਨਿਊ ਜਿਹੜੀ ਸੀਗੀ ਟੋਟਲ ਗਰੋਸ ਸੱਤ ਲੱਖ ਪੰਜਾਹ ਹਜ਼ਾਰ, ਆਡਿਟ ਕਰਕੇ ਉਹਦੇ ਬਾਅਦ ਦੋ ਸਾਲ ਦਾ ਇਹਨਾਂ ਨੇ ਸੱਤ ਲੱਖ ਛਿਆਹਠ ਹਜ਼ਾਰ ਕੱਢਿਆ।
ਹਾਂ ਆ ਬੱਲਾ ਬੱਲਾ।
ਹਾਲਾਂਕਿ ਤੁਸੀਂ ਦੇਖੋ, ਜੇ ਸੱਤ ਸੌ ਪੰਜਾਹ ਉਹਨੇ ਗਰੋਸ ਕੀਤੀ, ਉਹਦੇ ਵਿੱਚ ਉਹਦੇ ਖਰਚੇ ਵੀ ਹੋਏ ਦੋ ਤਿੰਨ ਲੱਖ, ਉਦੋਂ ਬਾਅਦ ਜੇ ਉਹਦਾ ਤੁਸੀਂ ਪੰਜ ਲੱਖ ਉਹਦਾ ਚੱਲ ਨੈਟ ਰਹਿ ਗਿਆ, ਉਹਦੇ ਵਿੱਚੋਂ ਜੇ ਤੁਸੀਂ ਉਹਨੂੰ ਫਾਈਨ ਕਰਦੇ ਹੋ ਜਾਂ ਪੰਜਾਹ ਪਰਸੈਂਟ ਵੀ ਲਾ ਲਓ, ਫਿਰ ਵੀ ਦੋ ਸੌ ਪੰਜਾਹ ਬਣਦਾ।
ਹੂੰ ਜੀ ਹਾਂ
ਹੁਣ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਇਹਨੂੰ ਹੈਂਡਲ ਕਰੇਗਾ, ਰਾਈਟ?
ਬਈ ਹਾਂ
ਜਾਂ ਸੋ ਇਹ ਮੈਂ ਇਹ ਕਹਿਣ ਦਾ ਮਤਲਬ ਆ, ਜਦੋਂ ਆਪਾਂ ਇਹਨਾਂ ਨੂੰ ਇਲੈਕਟ ਕੀਤਾ ਸੀ, ਇਹਨਾਂ ਕੋਲੇ ਕੋਈ ਐਕਸਪੀਰੀਅੰਸ ਨਹੀਂ ਸੀ। They were looking for a job, they got their job. So ਹੁਣ ਉਹਨਾਂ ਦੀ ਜੌਬ ਹੈਗੀ ਵੀ ਤੁਹਾਨੂੰ ਪਰੇਸ਼ਾਨ ਕਰਨਾ। So that's what they doing.
ਜੀ। ਤੇ ਨਾਲ ਹੀ ਮਿਲਦੀ ਗੱਲ ਕਰਾਂਗੇ ਟਰਾਂਸਪੋਰਟ ਨੂੰ ਲੈ ਕੇ, ਜਿਹੜਾ ਬਿਜ਼ਨਸ ਟਰੱਕਿੰਗ ਦੀ ਗੱਲ ਆਪਾਂ ਕਰੀਏ, ਕਿਉਂਕਿ ਟਰੱਕਿੰਗ ਤੇ ਸਾਰਾ ਬਹੁਤ ਸਾਰੇ ਬਿਜ਼ਨਸ ਜਿਹੜੇ ਡਿਪੈਂਡ ਆ, ਉਹ ਵੀ ਦਿਨ ਬਾਏ ਦਿਨ ਮੈਂ ਦੇਖਿਆ ਜਿਹੜੀਆਂ ਛੋਟੀਆਂ ਟਰਾਂਸਪੋਰਟ ਉਹ ਤਾਂ ਆਲਰੇਡੀ ਕਈਆਂ ਨੇ ਬੈਂਕਰਪਸੀਆਂ ਕਰ ਲਈਆਂ ਜਾਂ ਬੰਦ ਹੋ ਗਿਆ ਉਹ।
ਹਾਂਜੀ ਹਾਂਜੀ। ਸੋ ਟਰਾਂਸਪੋਰਟੇਸ਼ਨ, ਸਾਡੀ ਕਮਿਊਨਿਟੀ ਜਿਹੜੀ ਹੈਗੀ ਬਹੁਤ ਟਰਾਂਸਪੋਰਟੇਸ਼ਨ ਤੇ ਡਿਪੈਂਡ ਕਰਦੀ ਹੈ, ਕਿਉਂਕਿ ਸਾਡੀ ਫਸਟ ਜਨਰੇਸ਼ਨ, ਸੈਕੰਡ ਜਨਰੇਸ਼ਨ, ਜਿਹੜੀ ਜਨਰੇਸ਼ਨ ਜੀ ਆ ਹੁਣ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਜਿਹੜੀ ਆ ਰਹੀ ਆ, ਜਨਰੇਸ਼ਨ ਜੀ ਕਹਿੰਦੇ ਆ ਉਹਨੂੰ, ਹਨਾ, ਗਲੋਬਲ ਜਨਰੇਸ਼ਨ।
ਜੀ ਹੂੰ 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 ਜੀ ਜੀ
ਇਹ ਟਰਾਂਸਪੋਰਟੇਸ਼ਨ ਇੰਡਸਟਰੀ 'ਚ ਘੱਟ ਆ ਕਿਉਂਕਿ I T ਵੱਲ ਜ਼ਿਆਦਾ ਜਾ ਰਹੇ, ਉਹ ਭਾਵੇਂ ਬੱਚੇ ਇੱਥੋਂ ਦੇ ਬੋਰਨ ਆ। ਜਿਹੜੀ ਸਾਡੀ ਇਹਦੋਂ ਪਿਛਲੀ ਜਨਰੇਸ਼ਨ ਆ, ਜਨਰੇਸ਼ਨ X ਹੋ ਗਈ, ਜਨਰੇਸ਼ਨ ਮਿਲੇਨੀਅਮਸ ਹੋ ਗਏ, ਇਹ ਟਰਾਂਸਪੋਰਟੇਸ਼ਨ ਦੇ ਵਿੱਚ ਜ਼ਿਆਦਾ, ਕਿਉਂਕਿ ਸਾਡੇ ਜਿਹੜੇ ਲੋਕ ਆ ਪਿੱਛੋਂ ਅਹ, ਜਦੋਂ ਪੰਜਾਬ ਚੋਂ ਆਏ ਆਪਾਂ ਤੇ ਬੈਕਗ੍ਰਾਉਂਡ, ਇਹ ਜਿਹੜੇ ਜੋ- ਜ਼ਿਆਦਾ ਲੋਕ ਟਰੱਕ ਚਲਾਉਂਦੇ, ਉਹਨਾਂ ਦੀ ਬੈਕਗ੍ਰਾਉਂਡ ਫਾਰਮਿੰਗ ਹੁੰਦੀ ਹੈ।
ਜੀ। ਹਾਂ। ਸਹੀ ਗੱਲ।
ਸੋ ਸਾਰੇ ਲੋਕ ਕਹਿੰਦੇ, ਸੋ ਜੋ ਸਾਡਾ ਚਾਲੀ ਹਜ਼ਾਰ ਟਰੱਕ ਕ੍ਰਾਸ ਕਰਦਾ ਯੂ ਐਸ ਨੂੰ ਐਵਰੀ ਉਹਦੇ ਵਿੱਚੋਂ ਤੀਹ ਹਜ਼ਾਰ ਸਾਡਾ ਪੰਜਾਬੀ ਟਰੱਕ ਡਰਾਈਵਰ ਹੁੰਦਾ, ਰਾਈਟ?
U S ਨੂੰ, ਠੀਕ। ਬੱਲਾ।
ਸੋ ਉਹਦੇ ਵਿੱਚ ਜ- ਇਸ ਵਕਤ ਜਿਹੜੀ ਕਿ ਇੰਨੀ ਜ਼ਿਆਦਾ ਟਰਬਲ ਆ ਰਹੀ ਹੈ ਟਰਾਂਸਪੋਰਟ ਇੰਡਸਟਰੀ ਦੇ ਵਿੱਚ, ਬੈਂਕਾਂ ਫੰਡਿੰਗ ਪੁੱਲ ਕਰ ਰਹੀਆਂ ਤੇ ਜੌਬ ਲਾਸ ਹੋ ਰਿਹਾ ਕਿਉਂਕਿ ਲਾਈਕ ਇਕਨੋਮੀ ਸਲੋ ਹੋ ਰਹੀ ਆ। ਬੈਂਕਾਂ ਜਿਹੜੀ ਐਗਜ਼ਿਸਟਿੰਗ ਲਾਈਨ ਆਫ ਕ੍ਰੈਡਿਟ ਆ, ਉਹਨੂੰ ਕੰਪਨੀਆਂ ਚੋਂ ਪੁੱਲ ਆਊਟ ਕਰ ਰਹੀ ਆ। ਸੋ ਜਿੰਨਾ ਚਿਰ ਟ੍ਰੇਡ ਡੀਲ ਨਹੀਂ ਹੁੰਦੀ ਯੂ ਐਸ ਨਾਲ, ਓਨਾ ਚਿਰ ਬੈਂਕਾਂ ਨੇ ਰਿਲੈਕਸ ਨਹੀਂ ਕਰਨੀ ਫੰਡਿੰਗ ਆਪਦੀ।
ਜੀ।
ਸੋ ਇਹਨਾਂ ਦਾ ਫੋਕਸ ਜਿਹੜਾ ਇਹ ਆਪਣਾ ਪ੍ਰੈਜ਼ੀਡੈਂਟ ਹੈਗਾ ਟਰੰਪ, ਤੇ ਇਹ ਆਪਦੇ ਕੰਟਰੀ ਬਾਰੇ ਦੇਖ ਰਿਹਾ, ਰਾਈਟ?
ਜੀ
ਇਹਦਾ ਪਰਪਸ ਟੈਰਿਫ ਲਾਉਣ ਦਾ ਇਹ ਨਹੀਂ ਹੈਗਾ ਵੀ ਮਹਿੰਗਾਈ ਕਰਨੀ ਉੱਥੇ। ਇਹਦਾ ਪਰਪਸ ਇਹ ਹੈ ਵੀ ਇਹਦੀ ਜੌਬ ਲੋਕਲ ਕ੍ਰੀਏਸ਼ਨ ਕਰਨੀ ਹੈ।
ਆਹ।
ਮੈਂ ਲਾਸਟ ਵੀਕ ਨਬਰਾਸਕਾ ਸੀਗਾ, ਉਹਨਾਂ ਦਾ EMPLOYMENT rate less than one percent ਹੈ।
ਓਕੇ ਠੀਕ ਹੈ, ਠੀਕ।
ਇੰਨੀ ਜ਼ਿਆਦਾ ਬਿਜ਼ੀ ਹੋ ਰਹੀ ਹੈ ਇਕਨੋਮੀ। ਸੋ ਇਹ ਸਾਡੇ ਕੀ ਹੋ ਰਿਹਾ, ਇਹਨਾਂ ਦੇ ਨਾਲ ਰਿਲੇਸ਼ਨ ਰਿਪੇਅਰ ਕਰਨ ਦੀ ਬਜਾਏ ਸਾਡਾ ਜਿਹੜਾ ਪ੍ਰਾਈਮ ਮਿਨਿਸਟਰ ਹੈ, ਇਹ ਜ਼ਿਆਦਾ ਯੂਰਪ ਵੱਲ ਧਿਆਨ ਦੇ ਰਿਹਾ।
ਹੂੰ ਹੂੰ
ਤੇ ਯੂਰਪ ਦੇ ਵਿੱਚ ਯੂਰਪ ਦੇ ਵਿੱਚ ਆਪਣਾ ਟ੍ਰੇਡ ਵਧਣ ਦੇ ਨਾਲ ਇੱਕ ਤਾਂ ਉਹਨਾਂ ਦਾ ਪਾਉਂਡ ਸਾਡੇ ਨਾਲੋਂ ਵੱਡਾ, ਰੇਟ, ਤੇ ਯੂਰੋ ਵੀ ਵੱਡਾ।
ਆਹ ਯੂਰੋ ਵੀ ਵੱਡਾ।
ਉਹਦੇ ਉਹਦੇ ਨਾਲ ਸ- ਉੱਥੇ ਤਾਂ ਮੈਨੂਫੈਕਚਰਿੰਗ ਵੈਸੇ ਹੀ ਘੱਟ ਹੁੰਦੀ ਹੈ। ਉਹਨਾਂ ਨਾਲ ਸਾਡਾ ਟ੍ਰੇਡ ਵਧਣ ਦੇ ਨਾਲ ਇੱਕ ਤਾਂ ਕਾਸਟ ਬਹੁਤ ਹਾਈ ਹੈ ਕਿਉਂਕਿ ਬਾਈ ਸੀ ਬਾਈ ਸੀ ਜਾਣਾ ਹਰੇਕ ਉਸ ਤਾਂ ਸਾਡੀ ਜਿਹੜੀ ਪਚਾਸੀ ਪਰਸੈਂਟ ਟੈਰਿਫ, ਸੌਰੀ, ਟ੍ਰੇਡ ਹੈਗਾ ਯੂ ਐਸ ਨਾਲ, ਇਹਦੇ ਬਿਨਾਂ ਬਗੈਰ ਸਾਡਾ ਨਹੀਂ ਸਰ ਸਕਦਾ।
ਮਹਿੰਗਾਈ, ਜੀ। ਸਹੀ ਗੱਲ।
ਸੋ ਇਹਨਾਂ ਨੂੰ ਇੱਧਰ ਫੋਕਸ ਕਰਨਾ ਚਾਹੀਦਾ। ਹੁਣ ਲਾਸਟ ਵੀਕ ਜਿਹੜੀ ਆਪਣੀ ਫੋਰਨ ਮਿਨਿਸਟਰ ਤੇ ਅਹ, ਦੂਜੀ ਅਹ, ਜਿਹੜਾ ਫਾਈਨੈਂਸ ਮਿਨਿਸਟਰ ਹੈ, ਮੈਕਸੀਕੋ ਗਏ।
ਹਾਂ ਓਕੇ
ਮੈਕਸੀਕੋ ਤੋਂ ਕਹਿੰਦੇ ਅਸੀਂ ਹੁਣ ਟ੍ਰੇਡ ਕਰਨਾ, ਰਾਈਟ? ਮੈਕਸੀਕੋ ਦੇ ਨਾਲ ਤੁਸੀਂ ਟ੍ਰੇਡ ਕਿਵੇਂ ਕਰ ਸਕਦੇ ਹੋ? ਉਹਨਾਂ ਦਾ ਸਾ- ਉਹਨਾਂ ਦਾ ਪੈਸਾ ਸਾਡਾ ਪੈਸਾ ਛੋਟਾ।
ਆਹ
ਉਹ ਤਾਂ ਬ- ਬਾਹਰਲੇ ਕੰਟਰੀਆਂ ਨਾਲ ਟੈਰਿਫ ਲੱਭਦੇ ਲੱਭਦੇ ਫਿਰਦੇ। ਹੁਣ ਦੇਖੋ, ਯੂ ਐਸ ਨੇ ਉਹਨਾਂ ਦਾ ਟ੍ਰੇਡ ਜੇ ਤੁਸੀਂ ਲਾ- ਉਹਨਾਂ ਨੇ ਕੀਤਾ ਜਿਹੜਾ ਨੱਬੇ ਡੇਜ਼ ਡਿਲੇ ਕਰਤਾ, ਜਿਹੜਾ ਉਹਨਾਂ ਨੇ ਐਕਸਟਰਾ ਟੈਰਿਫ ਲਾਇਆ ਸੀ।
ਓਕੇ
ਟਰੰਪ ਨੇ ਕਿਹਾ ਸੀ ਵੀ ਮੈਂ ਤੁਸੀਂ ਜਿਹੜੇ ਆਪਦੇ ਡਰੱਗ ਕੰਟਰੋਲ ਕਰੋ।
ਹੂੰ
ਉਹਨਾਂ ਨੇ ਕੱਲ ਛੱਬੀ ਡਰੱਗ ਦੇ ਵੱਡੇ ਕਾਰਟਲ ਜਿਹੜੇ ਬੰਦੇ ਸੀਗੇ, ਉਹ ਯੂ ਐਸ ਨੂੰ ਦੇ ਦੇ।
ਠੀਕ ਹੈ।
ਤੀਹ ਉਹਨਾਂ ਨੇ ਲਾ ਮਈ ਚ ਦਿੱਤੇ ਸੀ, ਰਾਈਟ? ਉਹਨਾਂ ਨੇ ਬਹੁਤ ਟਾਈਟ ਕਰ ਦਿੱਤਾ, ਰਾਈਟ, ਆਪਦਾ ਬਾਰਡਰ ਵੀ, ਰਾਈਟ?
ਹੂੰ ਹੂੰ ਠੀਕ ਹੈ।
So they are cooperating with U S. ਉਹਨਾਂ ਨੇ ਇਸ ਕਰਕੇ ਉਹਦਾ ਨੱਬੇ ਡੇਜ਼ ਡਿਲੇ ਕੀਤਾ, ਪਰ ਸਾਡੇ ਵਾਲੀ ਸਾਈਡ ਤੋਂ ਇਹ ਇਹਨਾਂ ਦਾ ਧਿਆਨ ਹੀ ਨਹੀਂ ਹੈਗਾ ਇਹਨਾਂ ਵਾਲੇ ਪਾਸੇ, ਰਾਈਟ?
ਹੂੰ ਹੂੰ ਪਰ ਧਿਆਨ ਦੇਣ ਦੀ ਲੋੜ ਹੈ। ਤੇ ਨਾਲ ਹੀ ਇੱਕ ਹੋਰ ਥੋੜਾ ਜਿਹਾ ਆਪਾਂ ਮਿਲਦੀ ਨਾਲ ਗੱਲ ਕਰਾਂਗੇ, ਜਿਹੜਾ ਖਾਸ ਤੌਰ ਤੇ ਸਿਟੀ ਦੀ, ਇੱਥੇ ਬਰੈਂਪਟਨ ਦੀ ਗੱਲ ਕਰਾਂ, ਜਿਹੜੇ ਪਿਛਲੇ ਦਿਨਾਂ ਤੋਂ ਬੜੀ ਚਰਚਾ ਦੇ ਵਿੱਚ, ਮੈਂ ਵੀ ਰੇਡੀਓ ਤੇ ਬਹੁਤ ਵਾਰੀ ਟਾਕ ਸ਼ੋਅ ਕੀਤਾ ਕੈਮਰਿਆਂ ਨੂੰ ਲੈ ਕੇ, ਜਿਹੜੇ ਉਹ ਪਤਾ ਨਹੀਂ I think ਗਿਆਰਾਂ ਮਿਲੀਅਨ ਕਿੰਨੇ ਦੇ?
ਹਾਂਜੀ ਗਿਆਰਾਂ ਮਿਲੀਅਨ, ਚਾਲੀ ਕੈਮਰੇ।
ਹਨਾ, ਚਾਲੀ ਕੈਮਰੇ।
ਹਾਂਜੀ, ਹਾਂਜੀ।
ਉਹ ਜਿਹੜੇ ਲਾਤੇ ਆ, ਉਹ ਕੈਮਰੇ ਵੀ ਇਸ ਤਰ੍ਹਾਂ ਲੱਗੇ ਆ, ਜਿੰਨੇ ਕਿ ਮੈਂ ਵੀ ਦੇਖਿਆ, ਕੋਈ ਸਾਈਨ ਨਹੀਂ ਵੀ ਇੰਨੀ ਦੂਰੀ ਤੇ ਕੈਮਰਾ ਜਾਂ ਸਪੀਡ ਨੂੰ ਲੈ ਕੇ ਗੱਲ ਕਰੀਏ, ਜਿਵੇਂ ਚੋਰੀ ਨਹੀਂ ਕੋਈ ਚੀਜ਼ ਲਾਈ ਹੁੰਦੀ, ਇਸੇ ਤਰ੍ਹਾਂ।
ਸੋ ਜਿਵੇਂ- ਜਿਵੇਂ ਦੇਖੋ, ਜਿਵੇਂ ਆਪਣੇ ਇਹ ਸਕੁਈਜ਼ ਕਰ ਰਹੇ ਆ ਬ੍ਰੈਂਪਟੋਨੀਅਨਸ ਨੂੰ, ਹਰੇਕ ਲੈਵਲ ਤੇ ਸਕੁਈਜ਼ ਕਰ ਰਹੇ ਵੀ ਇਹਨਾਂ ਤੋਂ ਪੈਸਾ ਹੋਰ ਕਿਵੇਂ ਜੇਬ ਚੋਂ ਕੱਢਣਾ, ਰਾਈਟ?
ਇਹ ਕਹਿੰਦੇ ਵੀ ਸਾਨੂੰ income ਵਧੂਗੀ।
ਕਿਉਂਕਿ ਤੁਸੀਂ ਦਿਸ- ਪਿਛਲੇ ਸੱਤ ਸਾਲ ਤੋਂ ਦੇਖੋ, ਜਿਹੜੀ ਨਵੀਂ ਆਹ ਕੌਂਸਲ ਬਣੀ ਹੈ, ਮੈਂ ਤਾਂ ਇਹਨਾਂ ਨੂੰ ਰੀਅਲ ਇਹਨਾਂ ਨੂੰ ਤਾਂ ਸਿਟੀ ਆਫ ਬਰੈਂਪਟਨ ਕੌਂਸਲ ਦਾ ਮੈਂ ਤਾਂ ਮੰਨਦਾ ਹੀ ਨਹੀਂ। ਇਹ ਤਾਂ ਰੀਅਲ ਏਸਟੇਟ ਕੌਂਸਲ ਆ। Real estate council Patrick Brown ਇਹਨਾਂ ਦਾ ਬ੍ਰੋਕਰ ਆਫ ਰਿਕਾਰਡ ਆ, ਜਿਹੜੇ ਬਾਕੀ ਸਾਰੇ ਰੀਅਲ ਏਸਟੇਟ ਏਜੰਟ ਆ, ਕਿਉਂਕਿ ਤੁਸੀਂ ਇਹ ਇਹਨਾਂ ਦਾ ਹੋਰ ਕੋਈ ਪਾਸੇ ਵੱਲ ਧਿਆਨ ਨਹੀਂ ਹੈਗਾ।
ਓਕੇ।
ਸੋ ਇਹ ਇਹ ਨਿਊ ਰੀਅਲਟਰ ਹੈਗਾ ਇਹ, ਰਾਈਟ? ਇਹਦਾ ਨਾਮ ਮੇਅਰ ਨਹੀਂ ਹੋਣਾ ਚਾਹੀਦਾ, ਨਿਊ ਰੀਅਲਟਰ ਹੋਣਾ ਚਾਹੀਦਾ, ਰਾਈਟ?
ਹਾਂ, ਮੈਂ ਸਮਝ ਗਿਆ। ਠੀਕ ਹੈ।
ਕਿਉਂਕਿ ਇਹ ਡੀਲਾਂ ਕਰਦਾ ਹੈ, ਰਾਈਟ?
ਹਾਂ।
ਸੋ ਤੁਹਾਨੂੰ ਅੱਗੇ ਤੁਹਾਨੂੰ ਡੀਲਾਂ ਦਾ ਹੀ ਪਤਾ ਹੀ ਹੈ ਕਿਹੜੀ ਕਿਹੜੀ ਹੋ ਰਹੀਆਂ, ਰਾਈਟ?
ਹਾਂਜੀ ਹਾਂਜੀ।
ਸੋ ਕੈਮਰੇ ਲਾਉਣੇ ਚਲੋ ਠੀਕ ਆ, that's maybe controlling the speed or all safety issue, ਪਰ ਉਹਦੇ ਸਾਈਨ ਆ ਜਿਹੜੇ ਤੁਹਾਨੂੰ ਸਾਈਨ ਲਾਉਣੇ ਚਾਹੀਦੇ, ਵਾਰਨਿੰਗ ਸਾਈਨ ਵੀ surveillance camera hundred meters away, surveillance camera fifty meters away.
ਹਾਂ, ਯਾ
If you are speed the we sign ਲੱਗਣਾ, if you are over ten miles, your your ticket will be three fifty, you are five kilometer over, your ticket will be hundred dollars.
ਹਾਂ ਹਾਂ ਜੀ, ਜਿਸ ਤਰ੍ਹਾਂ ਕਈ ਵਾਰੀ ਹਾਈਵੇ ਦੇ ਲਾਗੇ ਲੱਗੇ।
ਜਿਵੇਂ ਹਾਈਵੇ ਤੇ ਲੱਗਿਆ ਹੁੰਦਾ। ਸੋ ਸੋ ਲੋਕਾਂ ਨੂੰ ਵਾਰਨਿੰਗ ਦੇਣਾ ਜ਼ਰੂਰੀ ਹੁੰਦਾ। ਸੋ ਨਾ ਕਿ ਲੋਕਾਂ ਨੂੰ ਜਦੋਂ ਕੋਈ ਵੀ ਚੀਜ਼ ਆਪਾਂ ਕਰਦੇ ਆ, ਉਹਨੂੰ ਵਾਰਨਿੰਗ ਦੇਣੀ ਹੁੰਦੀ ਆ ਵੀ ਦੇਖੋ, ਅੱਗੇ ਆਹ ਚੀਜ਼ ਲੱਗੀ ਆ, ਇਹਨਾਂ ਨੇ ਹਿਡਨ ਕੈਮਰੇ ਲਾਏ ਆ।
ਹਾਂ, ਬੀ ਕੇਅਰਫੁਲ। ਹਾਂ।
ਦੂਜੀ ਗੱਲ ਆ, ਜਿਹੜਾ ਇਹਨਾਂ ਨੇ ਕੈਮਰਾ ਲਾਇਆ, ਚਾਲੀ ਕੈਮਰਾ ਲਾਇਆ ਗਿਆਰਾਂ ਮਿਲੀਅਨ ਡਾਲਰ 'ਚ, ਇਹ ਬਹੁਤ ਐਕਸਪੈਂਸਿਵ ਲਾਇਆ।
ਹੂੰ
ਜਿਹੜੇ ਵੀ ਇਹਨਾਂ ਨੇ ਕੰਟਰੈਕਟ ਦਿੱਤੇ ਆ, ਕਿਸੇ ਇੰਟਰਨਲ ਇਹਨਾਂ ਨੇ ਪ੍ਰੋਪਰ ਬਿਡਿੰਗ ਨਹੀਂ ਕੀਤੀ, ਕੋਈ ਇਹਨਾਂ ਨੇ ਪ੍ਰੋਪਰ ਟੈਂਡਰ ਨਹੀਂ ਕੀਤਾ। ਸੋ I think ਤੁਹਾਨੂੰ ਪਤਾ ਹੀ ਹੈ, ਕੈਮਰੇ ਦੀ ਕਾਸਟ ਇੰਨੀ ਨਹੀਂ ਹੋ ਸਕਦੀ।
ਹਾਂ ਹਾਂ, ਸਹੀ ਗੱਲ।
ਪਲੱਸ ਲੌਂਗ ਟਰਮ ਦੇ ਵਿੱਚ ਕੈਮਰੇ ਲਾਏ ਠੀਕ ਹੈ, ਆਮ ਨਾਟ ਅਪੋਜ਼ਿੰਗ ਦੈਟ, ਪਰ ਲੌਂਗ ਟਰਮ ਦੇ ਵਿੱਚ ਇਹਦੀ ਮੇਨਟੇਨੈਂਸ ਬਹੁਤ ਹਾਈ ਹੁੰਦੀ ਆ।
ਹੂੰ
ਜੇ ਤੁਸੀਂ ਟਿਕਟ ਦੇਖਦੇ ਹੋ, ਉਹਦੀ ਪ੍ਰੋਸੈਸਿੰਗ ਫੀਸ ਦਸ ਪਰਸੈਂਟ ਹੋਊਗੀ ਘੱਟੋ ਘੱਟ। ਮੈਂ ਤਾਂ ਮੈਨੂੰ ਤਾਂ ਹਾਲੇ ਟਿਕਟ ਨਹੀਂ ਮਿਲੀ ਵੈਸੇ, ਕਿਉਂਕਿ ਆਈ ਡਰਾਈਵ ਵੈਰੀ ਕੇਅਰਫੁਲੀ ਹੈ ਨਾ।
ਜੀ। ਹੂੰ ਹੂੰ
ਸੋ ਇਸ ਕਰਕੇ ਇਹ ਲੌਂਗ ਟਰਮ ਦੇ ਵਿੱਚ ਹੋਰ ਵੀ ਇਹਦੀ ਮੇਨਟੇਨੈਂਸ ਪਿਆ ਕਰੂਗੀ, ਇਹ ਸਕੁਈਜ਼ ਹੋਰ ਕਰੇਗੀ ਸਿਟੀ ਦੀ ਫੰਡਿੰਗ। ਜਿਵੇਂ ਗਿਆਰਾਂ ਮਿਲੀਅਨ ਡਾਲਰ ਦੇ ਨਾਲ ਤੁਸੀਂ ਜੇ ਐਟਲੀਸਟ ਸੌ ਪੁਲਿਸ ਅਫਸਰ ਹਾਇਰ ਕਰਦੇ
ਓਕੇ, ਹਾਂ, ਮੈਂ ਸਮਝ ਗਿਆ।
ਮੈਨੂਅਲੀ, ਉੱਥੇ ਪੁਲਿਸ ਜਿੰਨੇ ਵੀ ਸਕੂਲ ਜ਼ੋਨ ਹੈਗੇ, ਉੱਥੇ ਸਕੂਲ ਆਵਰ ਸਕੂਲ ਆਵਰਸ ਦੇ ਵਿੱਚ ਰਸ਼ ਹੁੰਦਾ।
ਹਾਂ
ਸਕੂਲ ਅੱਠ ਵਜੇ ਖੁੱਲਦਾ, ਸੱਤ ਤੋਂ ਲੈ ਕੇ ਨੌਂ ਤੱਕ ਹੁੰਦਾ। ਬਾਅਦ ਚ ਬੱਚੇ ਸਕੂਲ 'ਚ, ਫਿਰ ਲੰਚ ਟਾਈਮ ਹੈ, ਫਿਰ ਸ਼ਾਮ ਨੂੰ ਆ।
ਹਾਂ, ਦੋ ਘੰਟੇ। ਹਾਂ। ਹੂੰ
ਉੱਥੇ ਤੁਸੀਂ ਪੁਲਿਸ ਪ੍ਰੈਜ਼ੈਂਸ ਰੱਖੋ ਵੀ ਜਿਹੜਾ ਕੋਈ ਓਵਰ ਸਪੀਡ ਜਾ ਰਿਹਾ, ਉਹਨੂੰ ਟਿਕਟ ਦਿਓ।
ਹੂੰ ਵਾਚ ਕਰੇ। ਹਾਂ
ਪਹਿਲੀ ਗੱਲ ਤਾਂ ਸਵੇਰੇ ਜਦੋਂ ਪੇਰੈਂਟਸ ਆਪਦੇ ਬੱਚਿਆਂ ਨੂੰ ਸਕੂਲ ਡ੍ਰੌਪ ਕਰਦੇ ਆ, ਉਹ ਸਾਰੀਆਂ ਰੋਡਾਂ ਬਲੌਕ ਹੁੰਦੀਆਂ, ਉੱਥੇ ਕੋਈ ਸਪੀਡ ਕਰ ਹੀ ਨਹੀਂ ਸਕਦਾ, ਤੁਹਾਨੂੰ ਵੀ ਪਤਾ, ਰਾਈਟ?
ਹਾਂ, ਕਰ ਹੀ ਨਹੀਂ ਸਕਦਾ।
ਉਸ ਦਾ ਵੈਸੇ ਹੀ ਇੰਨੇ ਡ੍ਰੌਪ ਇਸ਼ੂ ਹੋਏ ਹੁੰਦੇ ਆ, ਰਾਈਟ?
ਹਾਂ ਸਰ, ਸਹੀ ਗੱਲ ਹੈ। ਹਾਂ ਹਾਂ
ਸੋ ਦੂਜੀ ਗੱਲ ਹੈ ਤੇ ਫਿਰ ਜਿਹੜੇ ਉਹ ਆਫੀਸਰਸ ਹੈਗੇ ਆ, manually they can be utilize somewhere else after hours of the school.
ਹਾਂ,
ਪਰ ਇਹਨਾਂ ਦਾ ਜਿਹੜਾ ਧਿਆਨ ਸੀਗਾ, ਉਹ ਉਸ ਪਾਸੇ ਨਹੀਂ ਹੈਗਾ, ਕਿਉਂਕਿ ਦੇਖੋ, ਇਹ ਸਾਰੇ ਵੱਡੇ ਵੱਡੇ ਜਿਹੜੇ ਕੰਟਰੈਕਟ ਹੁੰਦੇ ਨੇ, ਕਿੱਕਬੈਕ ਹੁੰਦੀ ਹੈ, ਰਾਈਟ?
ਓਕੇ, ਹਾਂ, ਸਾਰਿਆਂ ਨੂੰ ਪਤਾ।
ਸਾਰਿਆਂ ਨੂੰ ਪਤਾ, ਰਾਈਟ? ਜੇ ਪੁਲਿਸ ਆਫੀਸਰ ਹਾਇਰ ਕਰਦੇ, ਉਹ ਬੈਟਰ ਸੀਗਾ।
ਹੂੰ
ਚਲੋ ਕੈਮਰੇ ਲਾਏ, ਉਹਦੀ ਵਾਰਨਿੰਗ ਸਾਈਨ ਹੋਣੇ ਚਾਹੀਦੇ, ਬਹੁਤ ਜ਼ਰੂਰੀ ਹੈ।
ਹੂੰ ਪਰ ਇਹ ਤੂਰ ਹੋਣਾਂ ਦਾ ਕਹਿਣਾ, ਪਿੱਛੇ ਜੇ ਕਿਸੇ ਰੇਡੀਓ ਤੇ ਗੱਲ ਕਹਿ ਰਹੇ ਸੀ, ਕਹਿੰਦੇ ਸਿਟੀ ਨੂੰ ਕੈਮਰੇ ਲਾਉਣ ਦਾ ਬਹੁਤ ਫਾਇਦਾ ਹੋਣਾ, ਸਾਨੂੰ ਇਨਕਮ ਆਊਗੀ, ਅਸੀਂ ਕਿਤੇ ਨਾ ਕਿਤੇ ਉਹ ਜਿਹੜਾ ਪੈਸਾ ਉਹ ਕਿਤੇ ਲਾਵਾਂਗੇ। ਜੇ ਅਸੀਂ ਟੈਕਸ ਨਹੀਂ ਵਧਾਉਣੇ ਜਾਂ ਅਸੀਂ ਕੈਮਰੇ ਨਹੀਂ ਲਾਉਣੇ ਤਾਂ ਫਿਰ ਸਾਨੂੰ ਫੰਡਿੰਗ ਕਿੱਥੋਂ, ਪੈਸਾ ਕਿੱਥੋਂ ਆਉਣਾ ਕਹਿੰਦੇ।
ਤੂਰ ਸਾਹਿਬ ਨੂੰ ਤਾਂ ਇਹ ਨਹੀਂ ਪਤਾ ਬਈ ਆਪਦਾ ਵਾਰਡ ਕਿੱਦਾਂ ਹੈਂਡਲ ਕਰਨਾ ਨੌਂ ਦਸ।
ਓਕੇ
ਤੇ ਉਹਨੂੰ ਉਹਦੀ ਉਹਦੀ ਪਹਿਲਾਂ ਦੇਖੋ ਵੀ ਉਹਦੀ ਉਹਨੇ ਲਾਈਫ ਦੇ ਵਿੱਚ ਕੀਤਾ ਕੀ ਹੈ। ਇੱਕ ਜੌਬ ਕੀਤੀ ਹੈ ਨਾ?
ਹਾਂ, ਜੌਬ।
ਉਹਦਾ ਇੱਕ ਰੀ- ਉਹ ਤਾਂ ਸਿਰਫ ਇੱਕ ਆਪਦਾ ਪੋਲੀਟੀਕਲੀ ਫੈਮਿਲੀ ਪੋਲੀਟੀਕਲੀ ਇਨਵੋਲਵਡ ਆ ਇੰਡੀਆ 'ਚ ਵੀ, ਹੈ ਨਾ, ਤੁਹਾਨੂੰ ਪਤਾ।
ਹਾਂਜੀ।
ਉਹ ਸਿਰਫ ਇੱਥੇ ਆਪਦੇ ਹੋਰ ਪਰਪਸ ਵਾਸਤੇ ਸੈੱਲ ਬਣਾਉਣਾ ਚਾਹੁੰਦਾ ਅੰਦਰ ਵਾਸਤੇ, ਨਥਿੰਗ ਐਲਸ।
ਵੀ ਸੈੱਲ ਬਣਾਉਣਾ ਚਾਹੁੰਦਾ।
ਵਾਰਡ ਦਸ ਦਾ ਇੰਨਾ ਬੁਰਾ ਹਾਲ ਆ, ਮੈਂ ਤੁਹਾਨੂੰ ਦੱਸਦਾ ਵੀ ਮੈਂ ਇਹਦੀ ਇਹਦੇ ਨਾਲ ਇੱਕ ਇਹਨਾਂ ਨੇ ਮੀਟਿੰਗ ਕਾਲ ਕੀਤੀ ਸੀ ਦੋ ਹਜ਼ਾਰ ਤੇਈ ਦੇ ਵਿੱਚ, ਮੈਂ ਵੀ ਉੱਥੇ ਗਿਆ ਸੀ।
ਹੂੰ ਠੀਕ ਹੈ।
ਇਹਨੇ ਸਾਰੇ ਲੈਂਡਲੋਰਡ ਇਕੱਠੇ ਕੀਤੇ ਸੀ, ਰਾਈਟ?
Okay.
Ward ਦਸ ਦੇ ਜਿਹੜੇ ਟਰੱਕਿੰਗ ਕੰਪਨੀ ਵਾਲੇ।
ਓਕੇ
ਇਹਨੇ ਇਹ ਤਾਂ ਸਿਰਫ ਉਹਨਾਂ ਨੂੰ ਡਰਾ ਡਰਾ ਕੇ ਕੰਮ ਅ, ਡਰਾਉਂਦਾ ਉਹਨਾਂ ਨੂੰ ਸਿਰਫ।
ਮੈਂ ਸਮਝ ਗਿਆ।
ਤੁਸੀਂ ਦੇਖੋ, ਕਾਲਰਿੰਗ ਦੇਖ ਲਓ, ਕੰਟਰੀ ਸਾਈਡ ਦੇਖ ਲਓ, ਉਹ ਰੋਡਾਂ ਦੇਖ ਲਓ ਵਾਰਡ ਦਸ ਵਿੱਚ ਸਾਰੇ ਵੇਅਰ ਹਾਊਸ ਬਣ ਗਏ ਨਾ?
ਹੂੰ। ਹਾਂ, ਬਣ ਗਏ।
ਪਹਿਲਾਂ ਵੇਅਰ ਹਾਊਸ ਬਣੇ, ਸੜਕ ਹਲੇ ਇਹਨਾਂ ਨੇ ਕੋਈ ਵਾਈਡ ਨਹੀਂ ਕੀਤੀ, ਸਾਰੀਆਂ ਬੀ ਕਲਾਸ ਰੋਡ ਦਾ ਉਹ।
ਹਾਂ। ਹਾਂ।
ਜਿਹੜੀ ਲੌਜਿਸਟਿਕਸ ਰੋਡ ਹੁੰਦੀ ਹੈ, ਏ ਕਲਾਸ ਹੁੰਦੀ ਹੈ, ਜਿਹਦੇ ਵਿੱਚ ਟੂ ਲੇਨ ਇੱਧਰ, ਟੂ ਲੇਨ ਇੱਧਰ ਤੇ ਪੂਰਾ ਟ੍ਰੈਫਿਕ ਹੁੰਦਾ ਤੇ ਹੈਂਡਲ ਕਰਦੀ ਹੈ। ਸੋ ਤੁਸੀਂ ਕਿਸ ਤਰੀਕੇ ਦੇ ਨਾਲ ਵੇਅਰ ਹਾਊਸ ਬਣਾਈ ਜਾਂਦੇ ਹੋ ਜਦੋਂ ਤੁਸੀਂ ਰੋਡਾਂ ਨੂੰ ਹਲੇ ਤੁਹਾਡੀ ਰੋਡਾਂ ਸੀ ਕਲਾਸ ਆ?
ਹਾਂ
ਇਹਨਾਂ ਨੂੰ ਇਹਨੂੰ ਇਹਨੂੰ ਪਹਿਲਾਂ ਇਹ ਹੋਣਾ ਚਾਹੀਦਾ ਸੀ ਵੀ I have to widen those roads। ਕਿੰਨਾ ਬੁਰਾ ਹਾਲ ਆ ਉੱਥੇ ਲੋਕਲ ਰੈਜ਼ੀਡੈਂਟਸ ਦਾ। ਸੋ ਤੂਰ ਦੀ ਤੁਸੀਂ ਘੱਟ ਹੀ ਗੱਲ ਕਰਿਆ ਕਰੋ, ਇਹਨੂੰ ਇਹ he has zero knowledge about.
ਪਰ ਇਹ ਜਿਹੜਾ ਕੈਮਰੇ ਦੀ ਇਹਨਾਂ ਨੂੰ ਸਿਟੀ ਨੂੰ ਕੋਈ ਫਾਇਦਾ ਇਹ ਹੋਊ ਪੈਸਿਆਂ ਵਿੱਚ ਕਿ ਨਹੀਂ?
ਕੋਈ ਫਾਇਦਾ ਨਹੀਂ ਹੋਊਗਾ, ਲੌਂਗ ਟਰਮ ਜਸਟ ਮੇਨਟੇਨੈਂਸ ਵਧੇਗੀ, ਰਾਈਟ?
ਅੱਛਾ।
ਸਿਟੀ ਦੇ ਟੈਕਸ ਦੇ ਵਿੱਚ ਹੋਰ ਪੈਸਾ ਜਾਏਗਾ ਇੱਧਰ।
ਠੀਕ ਹੈ।
ਜਿਹੜੀ ਕੰਪਨੀ ਪ੍ਰੋਸੈਸਿੰਗ ਕਰਦੀ ਆ, ਕੈਮਰੇ ਦੀ ਮੇਨਟੇਨੈਂਸ ਆ, ਟਿਕਟ ਇਸ਼ੂ ਕਰਦੀ ਆ, ਮੇਲ ਕਰਦੀ ਆ, ਸਾਰਾ Data process ਹੁੰਦਾ, ਉਹਦੀ ਕਾਸਟ ਹੁੰਦੀ ਆ, ਰਾਈਟ?
Okay. ਉਹਦੀ ਵੀ ਕਾਸਟ ਪੈਣੀ।
ਉਹਦੀ ਵੀ ਕਾਸਟ ਹੁੰਦੀ ਆ।
ਠੀਕ ਹੈ, ਠੀਕ ਹੈ।
ਕੈਮਰੇ ਖਰਾਬ ਵੀ ਬਹੁਤ ਛੇਤੀ ਹੁੰਦੇ ਆ, ਰਾਈਟ?
ਹਾਂ।
ਇਹ ਟੈਕਨੋਲੋਜੀ ਆਊਟਡੇਟ ਬਹੁਤ ਜਲਦੀ ਹੁੰਦੀ ਆ, ਵਿਦਨ ਛੇ ਮੰਥ ਆਊਟਡੇਟ ਹੋ ਜਾਣੀ ਹੈ। ਹੁਣ ਜਿਹੜੇ ਆਹ ਸਾਲ ਕੈਮਰੇ ਲਾਏ ਆ, ਨੈਕਸਟ ਈਅਰ ਹੋਰ ਹੋਰ ਹਾਈ ਰੈਜ਼ੋਲੂਸ਼ਨ ਆ ਜਾਣੇ ਆ, ਉਦੋਂ ਹੋਰ ਆ ਜਾਣੇ ਆ। ਫਿਰ ਸਾਰੀ ਅ, ਜਿਹੜੀ ਇਹਨਾਂ ਦੀ ਵਾਇਰਿੰਗ ਅਪਡੇਟ, ਹੋਰ ਬਹੁਤ ਚੀਜ਼ਾਂ ਚੇਂਜ ਹੁੰਦੀਆਂ। ਟੈਕਨੋਲੋਜੀ ਗੁੱਡ ਹੁੰਦੀ ਆ, ਪਰ ਇਹਨੂੰ ਅਪਡੇਟ ਰੱਖਣਾ ਬਹੁਤ ਜ਼ਰੂਰੀ ਹੈ, right?
ਪਰ ਸਾਡੇ ਲੋਕੀ ਬਹੁਤ ਪੜ੍ਹੇ ਲਿਖੇ ਆ, ਸਮਝਦਾਰ ਆ, ਅ, ਬਹੁਤ ਸਾਰੀਆਂ ਮੱਲਾਂ ਮਾਰੀਆਂ, ਪਰ ਮੈਂ ਹੈਰਾਨ ਆ ਜਦੋਂ ਇਸੇ ਤਰ੍ਹਾਂ ਦੇ ਲੋਕਾਂ ਨੂੰ, ਲੀਡਰਾਂ ਨੂੰ ਸੱਦਦੇ, ਪਹਿਲੀ ਤਾਂ ਗੱਲ ਇਹਨਾਂ ਦਾ ਜਾਣਾ ਨਹੀਂ ਬਣਦਾ।
ਹਾਂਜੀ। ਹਾਂਜੀ।
ਕਿਤੇ ਦਸ ਬੰਦਿਆਂ ਦੀ ਮੀਟਿੰਗ ਕਰ ਲਓ, ਉੱਥੇ ਹੀ ਭੱਜੇ ਆਉਂਦੇ। ਹਰੀ ਜੀ ਜਿਲਤ ਵਾਲਾ ਸਰਟੀਫਿਕੇਟ ਜਿਹਾ ਚੱਕ ਲਿਆਉਂਦੇ ਆ, ਉਹ ਫੜਾਉਂਦੇ, ਫੋਟੋਆਂ ਕਰਾਉਂਦੇ ਆ। ਉਹ ਜੇ ਇਹਨਾਂ ਨੇ ਸੱਦਿਆ ਹੁੰਦਾ, ਉਹਨਾਂ ਨੂੰ ਹੁੰਦਾ ਵੀ ਫੋਟੋ ਕਰਾਂਗੇ ਤੇ ਸੋਸ਼ਲ ਮੀਡੀਆ ਤੇ ਭਾਰ ਪਾਵਾਂਗੇ ਫੇਸਬੁੱਕ ਤੇ। ਮੇਰਾ ਕਹਿਣ ਦਾ ਮਤਲਬ ਹੈ ਵੀ ਇਹ ਇਹੋ ਜਿਹੀਆਂ ਚੀਜ਼ਾਂ ਦਾ ਕਾਹਤੋਂ ਨਹੀਂ ਇਹ ਧਿਆਨ ਦਿੰਦੇ?
ਵੇਖੋ, ਮੈਂ ਤੁਹਾਨੂੰ ਦੱਸਦਾ, ਜਿਹੜੀ ਸਾਡੀ ਬਰੈਂਪਟਨ ਦੀ ਸਿਟੀ ਕਾਉਂਸਲ ਆ, ਜੇ ਇਹ ਲੋਕਾਂ ਦੇ ਜਦੋਂ ਪਰਸਨਲ ਫੰਕਸ਼ਨਾਂ ਤੇ ਜਾਂਦੀ ਆ, ਜੇ ਤੁਹਾਡੀ ਨੈਟਵਰਥ ਜਿਹੜਾ ਬੰਦਾ ਨੂੰ ਸੱਦਦਾ ਉਹਦੀ ਦਸ ਮਿਲੀਅਨ ਤੋਂ ਘੱਟ ਆ, ਇਹ ਜਾਂਦੇ ਨਹੀਂ ਉੱਥੇ।
ਜੀ ਹਾਂਜੀ ਹੂੰ ਹਾਂ। ਹਾਂ।
ਤੁਹਾਨੂੰ ਮੈਂ ਦੱਸਦਾ, ਤੁਸੀਂ ਮੇਅਰ ਸਾਹਿਬ ਨੂੰ, ਸਿਟੀ ਕਾਉਂਸਲਰ ਨੂੰ, ਰੀਜਨਲ ਕਾਉਂਸਲਰ ਨੂੰ, ਕਿਸੇ ਵੀ ਨੂੰ- ਆਮ ਬੰਦੇ ਜਿਹੜੇ ਹੈਗੇ, ਬਰੈਂਪਟਨ ਦੀ ਪਾਪੂਲੇਸ਼ਨ ਇੱਕ ਮਿਲੀਅਨ ਆ।
ਹਾਂ ਹਾਂ। ਠੀਕ ਹੈ।
ਇਹ ਇਹਨਾਂ ਨੂੰ ਫੋਨ ਕਰਦੇ ਨੇ ਵੀ ਸਾਡੇ ਅਖੰਡ ਪਾਠ ਆ, ਤੁਸੀਂ ਆਓ।
ਹਾਂ
ਕਦੇ ਨਹੀਂ ਜਾਣਗੇ। ਇਹ ਜਾਣਗੇ ਕਿਤੇ ਜਿਹੜੇ ਸੌ ਕੁ ਬੰਦਾ ਘੜਮ ਚੌਧਰੀ ਆ ਸ਼ਹਿਰ ਦਾ, ਲੰਬੜਦਾਰਾਂ ਦੇ ਜਾਊਗੇ।
ਹਾਂ, ਹਾਂ, ਲੰਬੜਦਾਰ। ਹਾਂ।
ਤੇ ਪਰ ਇਹ ਇਹ ਉਹਨਾਂ ਦੇ ਜਾਂਦੇ ਆ। ਇਹ ਜਿਹੜੀ ਕਾਉਂਸਲ ਆ ਸਿਟੀ ਦੀ, ਇਹ they are not city council of million people, they are city council of hundred people। ਇਹ ਸੌ ਬੰਦਿਆਂ ਦਾ ਮੇਅਰ ਆ, ਸੌ ਬੰਦਿਆਂ ਦੇ ਸਿਟੀ ਕਾਉਂਸਲਰ ਆ, ਸੌ ਬੰਦਿਆਂ ਦੇ ਰੀਜਨਲ ਕਾਉਂਸਲਰ ਆ। ਇਹ ਤੁਹਾਡੇ ਨਹੀਂ ਹੈਗੇ ਇਹ।
ਬਾਕੀ ਕਹਿੰਦੇ ਭਾਵੇਂ ਢਿੱਠੇ ਖੂਹ ਜਾਣ। ਉਹਨਾਂ ਦੀ care ਹੀ ਹਾਂ।
ਬਾਕੀ ਤੇ ਮਤਲਬ ਹੀ ਨਹੀਂ। ਤੁਸੀਂ ਦੇਖੋ, ਜਿਹੜੇ ਬੰਦੇ ਦੀ ਨੈਟਵਰਥ ਦਸ ਮਿਲੀਅਨ ਜਾਂ ਜਿਹੜੇ ਕੜਮ ਚੌਧਰੀ ਸ਼ਹਿਰ ਦੇ ਜਿਹੜੇ ਪ੍ਰਧਾਨਗੀ ਕਰਦੇ ਆ, ਰਾਈਟ, ਵੀ ਇੱਧਰ ਤੁਰੇ ਫਿਰਦੇ ਵਿਹਲੜ ਆ ਉਹ, ਉਹਨਾਂ ਦਾ ਆਪਦਾ ਬਿਜ਼ਨਸ ਦੇਖੋ ਜਾਂ ਤਾਂ ਕੋਈ ਛੋਟਾ ਮੋਟਾ ਹੋਰ ਕੋਈ ਕੰਮ ਹੋਊਗਾ ਨਾ।
ਹੂੰ ਆ ਹਾਂ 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 ਆ ਆ
ਪਹਿਲੀ ਗੱਲ ਤਾਂ ਉਹ ਵਿਹਲੜ ਥੋੜਾ ਜਿਹਾ ਇੱਥੇ ਨੌ ਨੌ ਵਿਹਲੜ ਤਾਂ ਇਹਨਾਂ ਨੇ ਰੱਖੇ ਹੋਏ ਹੈਗੇ ਆ ਉਹਦੇ ਚ, ਮਾਈਨਰ ਵੇਰੀਐਂਸ ਕਮੇਟੀ ਚ, ਬਈ ਕਿਵੇਂ ਉਹਨਾਂ ਨੂੰ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈਗੀ ਇੰਡਸਟਰੀ ਦੀ, ਕੋਈ ਡਿਵੈਲਪਮੈਂਟ ਦਾ ਐਕਸਪੀਰੀਅੰਸ ਨਹੀਂ, ਉਹ ਵਿਹਲੜ ਨੌ ਰੱਖਿਆ ਉੱਥੇ।
ਹੂੰ ਯਾ ਹਾਂ ਹਾਂ
ਜਿਹੜਾ ਵੀ ਕੋਈ ਸ਼ਹਿਰ ਦੇ ਵਿੱਚ ਕੋਈ ਇਹਨਾਂ ਬਾਰੇ ਕੁਝ ਕਹਿੰਦਾ, ਉਹਦੇ ਜਵਾਕ ਨੂੰ ਭਰਤੀ ਕਰ ਲੈਂਦੇ ਆ ਸ਼ਹਿਰ ਦੇ ਵਿੱਚ ਇਹਨਾਂ ਨੇ।
ਹੂੰ ਹਾਂ ਇਹ ਅੱਗੇ ਵੀ ਮੈਂ ਕੀਤਾ ਨੋਟ ਵੀ ਹਾਂ ਹਾਂ
ਇੱਕ ਤੈਨੂੰ ਹੋਰ ਚੀਜ਼ ਦੱਸਦਾ, ਜਦੋਂ ਦੀ ਇਹ ਨਵੇਂ ਸੱਤ ਸਾਲ ਹੋ ਗਏ ਪਿਛਲੇ, ਇਹਨਾਂ ਨੇ ਦੋ ਹਜ਼ਾਰ ਤੋਂ ਉੱਪਰ ਸ਼ਹਿਰ ਦੇ ਸਿਟੀ ਦੇ ਵਿੱਚ EMPLOYEE ਭਰਤੀ ਕੀਤਾ।
ਹਾਂ ਜੀ।
ਉਹਦੇ ਵਿੱਚ ਉੱਨੀ ਸੌ ਬੰਦਾ ਉਹ ਭਰਤੀ ਕੀਤਾ ਜਿਹੜਾ ਕਿ ਸ਼ਹਿਰ ਦੇ ਵਿੱਚ ਰਹਿੰਦਾ ਹੀ ਨਹੀਂ, ਪਲੱਸ ਬਾਹਰੋਂ, plus their work from home.
ਹਾਂ ਬਾਹਰੋਂ। ਹੂੰ ਹੂੰ
Can you believe it? ਆਪਾਂ ਹਾਲੇ ਹੌਲੀ ਹੌਲੀ I'll tell you lot of stuff ਇਹ ਕੀ ਕਰਦੇ ਆ, ਰਾਈਟ?
ਠੀਕ ਹੈ।
ਸੋ ਮੇਰੇ ਕਹਿਣ ਦਾ ਮਤਲਬ ਹੈ, ਜੇ ਤੁਸੀਂ ਤੁਹਾਡੀ, ਮੈਂ ਸਾਰੇ ਬਰੈਂਪਟਨ ਦੇ ਲੋਕਾਂ ਨੂੰ ਰਿਕੁਐਸਟ ਕਰਦਾ, ਜੇ ਤੁਹਾਡੀ ਮਿਲੀਅਨ ਤਿੰਨ ਮਿਲੀਅਨ ਤੋਂ ਜਾਂ ਦਸ ਜਾਂ ਵੀਹ ਪੱਚੀ ਮਿਲੀਅਨ ਤੋਂ ਉੱਪਰ ਨੈਟਵਰਥ ਆ, ਫੇਰ ਤੁਹਾਡੇ ਇਹ ਤੁਹਾਡੇ ਇਹ ਮੇਅਰ ਵੀ ਆ, ਤੁਹਾਡੇ ਸਿਟੀ ਕਾਉਂਸਲਰ ਵੀ ਆ ਤੇ ਕਾਉਂਸਲਰ ਵੀ ਆ।
ਹੂੰ ਫੇਰ ਆਉਣਾ ਨਾ ਤੁਹਾਡੇ। ਆ ਜੀ।
ਜੇ ਤੁਸੀਂ ਆਮ ਬੰਦੇ ਆ, ਤੁਸੀਂ ਸਿਟੀ 'ਚ ਫੋਨ ਕਰੋ ਵੀ ਸਾਡੇ ਅਖੰਡ ਪਾਠ ਤੇ ਆ ਜਾਓ, ਸਾਡੇ ਪ੍ਰੋਗਰਾਮ ਤੇ ਆਓ, ਇਹ ਤੁਹਾਡਾ ਫੋਨ ਵੀ ਨਹੀਂ ਚੱਕਣਗੇ। ਫੇਰ ਇਹਨਾਂ ਨੇ ਤੁਹਾਡੇ ਕੋਲ ਕੀ ਲੈਣਾ ਆਉਣਾ ਉੱਥੇ?
ਹੂੰ ਹਾਂ, ਸਹੀ ਗੱਲ।
ਇਹ ਤਾਂ ਵਿਆਹਾਂ ਦੇ ਉਹਦੇ ਜਾਊਗੇ ਜਿਹਦੇ ਜਿਹਦੇ ਕੋਲ ਪਤਾ ਹੈ ਇਹਨਾਂ ਨੂੰ।
ਹਾਂ, ਪਤਾ ਇਹਨਾਂ ਨੂੰ ਵੀ।
ਹਾਂ ਹਾਂ
ਹਾਂ, ਤੇ ਇੱਕ ਜਾਂਦੇ ਜਾਂਦੇ ਬਾਈ ਹੋਰ ਹਸਪਤਾਲ ਨੂੰ ਲੈ ਕੇ, ਪਿਛਲੇ ਬਾਹਲਾ ਨਹੀਂ ਮੈਂ ਕਹਾਂਗਾ, ਦਸਾਂ ਬਾਰਾਂ ਸਾਲਾਂ ਤੋਂ ਤੇ ਮੈਂ ਸੁਣਦਾ ਆ ਰਿਹਾ ਵੀ ਹਸਪਤਾਲ ਆ ਗਿਆ, ਹਸਪਤਾਲ ਆ ਗਿਆ।
ਹਾਂਜੀ
ਕਈ ਵਾਰੀ ਅਸੀਂ ਉਹਦੇ ਵਿੱਚ ਮੈਂ ਵੀ ਆ, ਰੇਡੀਓ ਤੇ ਫੰਡਿੰਗ ਹੁੰਦੀ ਆ, ਕਈ ਵਾਰੀ ਕਈ ਵੱਡੇ ਵੱਡੇ ਬਿਜ਼ਨਸਮੈਨਾਂ ਕੋਲ ਵੀ ਚੈੱਕ ਲੈਂਦੇ ਆ।
ਹਾਂਜੀ
ਇਹ ਪਿੱਛੇ ਜਿਹੇ ਜਿਸ ਦਿਨ ਇਹਨਾਂ ਦੀ ਆਪਣਾ ਸਿਟੀ ਹਾਲ ਦੇ ਵਿੱਚ ਕੁਝ ਕੁ ਮੀਡੀਆ ਵਾਲੇ ਇਹਨਾਂ ਨੂੰ ਸੱਦੇ ਤੇ ਉੱਥੇ ਇਹਨਾਂ ਨੇ ਕਿਹਾ ਵੀ ਸਾਨੂੰ ਇੰਨੀ ਫੰਡਿੰਗ ਇੱਦਾਂ ਬਾਹਰੋਂ ਆਉਣੀ, ਦਸ ਪਰਸੈਂਟ ਜਿਹੜੀ ਫੰਡਿੰਗ ਆ, ਚਾਹੇ ਉਹ ਰੇਡੀਓਥਾਨ ਕਰੀਏ, ਚਾਹੇ ਕਮਿਊਨਿਟੀ ਇਕੱਠਾ ਕਰਕੇ ਦੇਵੇ, ਤੇ ਫਿਰ ਆਪਾਂ ਨੈਕਸਟ ਈਅਰ ਦੇ ਵਿੱਚ ਜਿਹੜਾ ਜੀ ਸਟਾਰਟਿੰਗ ਦੇ ਵਿੱਚ ਜਿਹੜਾ ਜੀ ਉਹ ਹਸਪਤਾਲ ਦੇ ਬਾਰੇ ਕੰਮ ਜਿਹੜਾ ਉਹ ਜੀ।
ਹਾਂਜੀ ਮੈਂ ਤੁਹਾਨੂੰ ਦੱਸਦਾ ਨਾਗਰਾ ਸਾਹਿਬ, ਤੁਸੀਂ ਤਾਂ ਦਸ ਬਾਰਾਂ ਸਾਲ ਦੀ ਗੱਲ ਕਰਦੇ ਹੋ, ਮੈਂ ਪੈਂਤੀ ਸਾਲ ਤੋਂ ਸੁਣ ਰਿਹਾ ਵੀ ਬਰੈਂਪਟਨ ਦੇ ਵਿੱਚ ਨਵਾਂ ਹਸਪਤਾਲ ਆ ਗਿਆ।
ਹੂੰ ਆ ਹਾਂ,
ਕਹਿੰਦੇ ਨੇ ਕਹਿੰਦੇ ਸ਼ੇਰ ਆ ਗਿਆ, ਸ਼ੇਰ ਆ ਗਿਆ। ਹਰ ਚਾਰ ਪੰਜ ਸਾਲ ਬਾਅਦ ਇਹ ਉਦਘਾਟਨ ਦੀ ਗਰਾਊਂਡ ਬ੍ਰੇਕਿੰਗ ਕਰਦੇ, ਹਸਪਤਾਲ ਦੀ ਗਰਾਊਂਡ ਬ੍ਰੇਕਿੰਗ ਕਰਦੇ ਆ।
ਫੋਟੋ ਕਰਾਉਂਦੇ
ਫੋਟੋ ਚਾਰ ਪੰਜ ਇਹ ਮਸ਼ੀਨਾਂ ਰੈਂਟ ਕਰਦੇ ਆ, ਇੱਕ ਐਕਸੀਵੇਟਰ ਇੱਧਰ ਖੜਾ ਕਰਦੇ ਆ, ਇੱਕ ਐਕਸੀਵੇਟਰ ਇੱਧਰ, ਡੋਜ਼ਰ ਪਿੱਛੇ ਖੜਾ ਕਰ ਲੈਂਦੇ ਆ, ਮੂਹਰੇ ਛੋਟਾ ਜਿਹਾ ਟੋਆ ਪੱਟਦੇ ਆ, ਦਸ ਬਾਰਾਂ ਬੰਦੇ ਲਾਈਨ 'ਚ ਸ਼ਵਲ ਲੈ ਕੇ ਖੜ ਜਾਂਦੇ ਆ, ਉਹ ਮਸ਼ੀਨ ਨਾਲ ਟੋਆ ਪੱਟਦੇ, ਫਿਰ ਇੱਕ ਇੱਕ ਸ਼ਵਲ ਮਿੱਟੀ ਛੱਡਦੇ ਵਿੱਚ।
ਆ ਹਾਂ ਹਾਂ
ਇਹ ਮੈਂ ਬਹੁਤ ਵਾਰੀ ਇਹਨਾਂ ਦਾ ਉਦਘਾਟਨ ਦੇਖ ਚੁੱਕਿਆ। ਘੱਟੋ ਘੱਟ ਇਹ ਦੋ ਲੱਖ ਡਾਲਰ ਖਰਚ ਦਿੰਦੇ ਆ ਗਰਾਊਂਡ ਬ੍ਰੇਕਿੰਗ ਤੇ, ਬਣਾਉਂਦੇ ਕੁਛ ਨਹੀਂ।
ਓਕੇ ਹਾਂ, ਬਣਾਉਂਦੇ ਨੇ
ਇਹ ਇਹ ਇਹਨਾਂ ਨੂੰ ਸਿਖਾਇਆ ਕੀ ਨਹੀਂ ਆ ਸਾਡੇ ਕੋਲ ਚੱਕੜਾ ਚੌਧਰੀ ਨੇ ਸਿਖਾਇਆ ਵੀ ਜਿਵੇਂ ਉੱਥੇ ਨਹੀਂ ਕਰਦੇ ਵੀ ਸਿਰਫ ਨੀਂਹ ਪੱਥਰ ਰੱਖੋ, ਇਹ ਨੀਂਹ ਪੱਥਰ ਰੱਖਣ ਵਾਲਿਆਂ 'ਚ ਲੋਕ ਆ।
ਨੀਂਹ ਪੱਥਰ। ਹਾਂ ਹਾਂ ਆ ਹਾਂ ਤੇ ਹੁਣ ਫਰਵਰੀ ਦੇ ਵਿੱਚ ਲਾਗੇ ਛਾਗੇ ਨੈਕਸਟ ਈਅਰ ਫੇਰ ਕਰਨਗੇ ਇਦਾਂ ਦਾ, ਕਿਉਂਕਿ ਗਾਂਹ ਅਕਤੂਬਰ 'ਚ ਵੋਟਾਂ ਹੋਣੀਆਂ।
ਹੁਣ ਇਹਨਾਂ ਨੇ ਪਿੱਛੇ ਜੇ ਵੀ ਉਦਘਾਟਨ ਕਰਤਾ, ਫਿਰ ਪਹਿਲਾਂ ਪਹਿਲਾਂ ਕਰਤਾ ਸੀ, ਫਿਰ ਪਹਿਲਾਂ ਕਰਤਾ, ਫਿਰ ਫਿਰ ਹੋਰ ਹਾਂ ਹਾਂ ਫਿਰ ਗਰਾਊਂਡ ਗਰਾਊਂਡ ਬ੍ਰੇਕਿੰਗ ਕਰਨਗੇ।
ਹਾਂ
ਸੋ ਸੋ ਮੇਰੇ ਕਹਿਣ ਦਾ ਮਤਲਬ ਆ ਵੀ ਇਹਨਾਂ ਨੇ ਜਦੋਂ ਤੁਸੀਂ ਕੋਈ ਵੀ ਪਲਾਨ ਕਰਦੇ, ਨਾ ਇਹਨਾਂ ਕੋਲੇ ਕੰਸਟਰਕਸ਼ਨ ਬਜਟ ਦਾ ਪਲਾਨ ਆ, ਨਾ ਹਾਲੇ ਪ੍ਰੋਵਿੰਸ਼ੀਅਲ ਗਵਰਨਮੈਂਟ ਚੋਂ ਫੰਡਿੰਗ ਦਾ ਅਰੇਂਜਮੈਂਟ ਆ, ਨਾ ਫੈਡਰਲ ਗਵਰਨਮੈਂਟ ਚੋਂ ਕੁਛ ਹੋਇਆ ਹਾਲੇ ਤੱਕ।
ਹੂੰ ਜੀ ਹਾਂ
ਸਿਰਫ ਇਹ ਹੁਣ ਪੈਸੇ ਇਕੱਠੇ ਕਰਨੇ ਆ ਇਹਨਾਂ ਨੇ ਸ਼ਹਿਰ ਦੇ ਵਿੱਚੋਂ।
ਹਾਂ
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਰਾਈਟ?
ਹਾਂ
ਆਪਾਂ ਆਲਰੇਡੀ ਹਰ ਜਿਹੜਾ ਵਰਕਿੰਗ ਕਲਾਸ ਬੰਦਾ ਟੈਕਸ ਪੇ ਕਰਦਾ ਪੰਜਾਹ ਤੋਂ ਸੱਠ ਪਰਸੈਂਟ।
ਹੂੰ ਜੀ।
ਜੇ ਤੁਸੀਂ ਤੁਹਾਡੀ ਡੇਢ ਲੱਖ ਤੁਸੀਂ ਸੈਲਰੀ ਆ ਤੁਹਾਡੀ ਸਾਲ ਦੀ, ਤੁਸੀਂ ਪੰਜਾਹ ਪਰਸੈਂਟ ਤਾਂ ਪਹਿਲਾਂ ਹੀ ਕੱਟ ਦਿੰਦੇ ਆ, ਤੇਰਾਂ ਪਰਸੈਂਟ ਐਚ ਐਸ ਟੀ ਦੇ ਦਿੰਦੇ ਆ, ਤਰੇਹਠ ਹੋ ਗਿਆ, ਪੰਜ ਪਰਸੈਂਟ ਪ੍ਰੋਫਿਟ ਟੈਕਸ ਪੈ ਗਿਆ।
ਹਾਂ। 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 ਹਾਂ।
ਤੁਸੀਂ ਸੱਤਰ ਪਰਸੈਂਟ ਆਪਦੀ ਇਨਕਮ ਦੇ ਵਿੱਚੋਂ ਇੱਕ ਡਾਲਰ ਜੇ ਕਮਾਉਂਦੇ ਹੋ ਤਾਂ ਸੱਤਰ ਪਰਸੈਂਟ ਗਵਰਨਮੈਂਟ ਨੂੰ ਵੈਸੇ ਹੀ ਜਾਂਦਾ।
ਪਹਿਲਾਂ ਹੀ ਸੱਤਰ ਸੈਂਟ।
ਤੀਹ ਸੈਂਟ ਤੁਹਾਡੇ ਕੋਲੇ ਰਹਿ ਗਿਆ ਆਪਦਾ ਘਰ ਚਲਾਉਣ ਨੂੰ। ਉਹ ਤੀਹ ਸੈਂਟ ਦੇ ਵਿੱਚੋਂ ਇਹ ਕਹਿੰਦੇ ਵੀ ਉਹ ਚੋਂ ਵੀ ਸਾਨੂੰ ਪੈਸੇ ਦਿਓ, ਫਿਰ ਅਸੀਂ ਸਿਟੀ ਹਸਪਤਾਲ ਬਣਾਉਣਾ ਉਹਦਾ ਇਹਦੇ ਵਾਸਤੇ। ਅਸੀਂ ਤੁਸੀਂ ਦੇਖੋ, ਜਿਵੇਂ ਇਹਨਾਂ ਦੀ ਹੁਣ ਜਿਹੜੀ ਅ, ਆਪਣੇ ਐਮਪੀਪੀ ਆ, ਇਹਨਾਂ ਦੀ ਸੈਲਰੀ ਵਧੀ ਆ ਹਰੇਕ ਐਮਪੀਪੀ ਦੀ ਇਕਤਾਲੀ ਹਜ਼ਾਰ।
ਹਾਂ ਹੂੰ ਇਹਨਾਂ ਨੂੰ ਕੀ ਲੋੜ ਪੈ ਗਈ ਸੈਲਰੀ ਵਧਾਉਣ ਦੀ?
ਨਹੀਂ, ਮਿਨਿਸਟਰ ਮਿਨਿਸਟਰ ਦੀ ਵਧੀ ਹੈਗੀ ਪੰਜਾਹ ਹਜ਼ਾਰ।
ਓਕੇ।
ਉਵੇਂ ਉਹਨਾਂ ਦੀ ਵਧੀ ਫੈਡਰਲ ਲੈਵਲ ਤੇ। ਮੈਂ ਇਹ ਕਹਿੰਦਾ ਵੀ ਜਦੋਂ ਇਹ ਫੰਡ ਰੇਜ਼ਿੰਗ ਨੂੰ ਕਹਿੰਦੇ ਆ, ਇਹਨਾਂ ਨੂੰ ਕਹੋ ਵੀ ਜਿਹੜੀ ਤੁਹਾਡੀ ਸਾਲ ਦੀ ਇੰਕਰੀਮੈਂਟ ਮਿਲਿਆ ਇਕਤਾਲੀ ਹਜ਼ਾਰ ਈਚ ਐਮਪੀਪੀ ਨੂੰ, ਪਹਿਲਾਂ ਉਹ ਆਪਦੀ ਸੈਲਰੀ ਦਾ ਡੋਨੇਟ ਕਰੋ।
ਹਾਂ। ਹਾਂ, ਉਹ ਚੋਂ ਕਰੋ।
ਉਹ ਚੋਂ ਕਰੋ, ਫਿਰ ਅਸੀਂ ਉਹਨੂੰ ਮੈਚ ਕਰਾਂਗੇ, ਰਾਈਟ? ਜਿਵੇਂ ਸਾਡੇ ਐਮਪੀਪੀ ਪੰਜ ਆ, ਹਰਦੀਪ ਗਰੇਵਾਲ ਹੋ ਗਿਆ, ਸਰਕਾਰੀਆ ਹੋ ਗਿਆ, ਮਿਸਟਰ ਸਰਕਾਰੀਆ ਹਨਾ, ਦੂਜਾ ਹੋ ਗਿਆ ਉਹ ਅ, ਅਮਰਜੋਤ ਤੇ ਦੋ ਹੋਰ ਆ ਇੱਕ ਗ੍ਰੈਂਗ ਬਰਗਰ ਤੇ ਇੱਕ ਹੋਰ।
ਹਾਂ। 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 ਅਮਰਜੋਤ। ਜੀ। ਹਾਂਜੀ, ਹਾਂਜੀ।
ਇਹਨਾਂ ਨੂੰ ਕਹੋ ਵੀ ਤੁਸੀਂ ਆਪਦੀ ਸੈਲਰੀ ਵਿੱਚੋਂ ਪੰਜਾਹ ਪੰਜਾਹ ਹਜ਼ਾਰ ਡਾਲਰ ਡੋਨੇਟ ਕਰੋ ਬ੍ਰੈਂਪਟਨ ਹਸਪਤਾਲ ਨੂੰ।
Salary ਚੋਂ।
ਤੁਸੀਂ ਟੈਕਸ ਪੇਅਰ ਦੀ ਮਨੀ ਨਾਲ ਤਾਂ ਘਰ ਚਲਾ ਰਹੇ ਹੋ ਉਹਦਾ।
ਹਾਂ, ਹਾਂ।
ਉਵੇਂ ਜਿਹੜੇ ਸਾਡੇ ਛੇ ਐਮਪੀ ਆ, ਇਹਨਾਂ ਦੀ ਸੈਲਰੀ ਬਹੁਤ ਵੱ- ਮੋਟੀ ਵਧੀ ਆ।
ਹਾਂ।
ਇਹਨਾਂ ਨੂੰ ਕਹੋ ਤੁਸੀਂ ਆਪਦੀ ਸੈਲਰੀ ਦੇ ਵਿੱਚੋਂ ਪੰਜਾਹ ਹਜ਼ਾਰ ਡਾਲਰ ਡੋਨੇਟ ਕਰੋ।
ਹਾਂ, ਇਹਨਾਂ ਦੀ।
ਉਵੇਂ ਮੈਂ ਹਰਕੀਰਤ ਨੂੰ, ਉਹ ਦੂਜੀ ਕਿਹੜੀ ਨਵਜੀਤ ਬਰਾੜ ਨੂੰ ਤੇ ਤੂਰ ਨੂੰ, ਇਹਨਾਂ ਦੀ ਸੈਲਰੀ ਵੀ ਦਸ ਪੰਦਰਾਂ ਪਰਸੈਂਟ ਵਧੀ ਆ, ਮੇਰਾਂ ਦੀ ਵਧੀ ਆ।
ਹੂੰ ਹਾਂਜੀ। ਹਾਂ। ਹਾਂ।
ਇਹਦੇ ਵਿੱਚੋਂ ਵੀ ਕਹੇ ਵੀ ਤੁਸੀਂ ਲੱਖ ਲੱਖ ਡਾਲਰ ਡੋਨੇਟ ਕਰੋ, ਫੇਰ ਸਾਡੇ ਕੋਲੋਂ ਪੈਸੇ ਮੰਗੋ।
ਹਾਂ। ਹਾਂ। ਹਾਂ, ਫਿਰ ਅਸੀਂ ਵੀ ਨਾਲ ਤੁਰਾਂ।
ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਪਿੰਡਾਂ 'ਚ ਨਹੀਂ ਹੁੰਦਾ ਸੀ ਹੋਕਾ ਦੇ ਦਿੰਦੇ, ਮੈਂ ਛੋਟਾ ਜਿਹਾ ਹੁੰਦਾ ਇੱਥੇ ਆਇਆ ਹਨਾ, ਪਿੰਡ 'ਚ ਹੋਕਾ ਦੇ ਦਿੰਦੇ ਸੀ ਵੀ ਆਪਾਂ ਅੱਜ ਸ਼ਹਿਰ ਦੇ ਅਹ ਪਿੰਡ ਦੀ ਫਿਰਨੀ ਪੱਕੀ ਕਰਨੀ ਆ, ਟਰਾਲੀਆਂ ਲੈ ਕੇ ਆ ਜਾਓ, ਸੌ ਟਰਾਲੀਆਂ ਲੈ ਕੇ ਚਲੇ ਜਾਣਾ।
ਹਾਂ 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 ਫੇਰ ਨਹੀਂ ਤੇ ਵੀ ਟਰਾਲੀਆਂ ਲੈ ਕੇ ਆ ਜਾਓ। ਹਾਂ
ਉਹ ਠੇਕੇਦਾਰ ਨੇ ਕਰਨਾ, ਮਿੱਟੀ ਫ੍ਰੀ ਪਵਾ ਲੈਣੀ ਤੇ ਗਵਰਨਮੈਂਟ ਤੋਂ ਫੰਡਿੰਗ ਆਈ ਹੁੰਦੀ ਹੈ, ਤੇ ਬਾਅਦ ਚ ਉਹਨੇ ਰੋੜੇ 'ਚ ਪਾ ਕੇ ਚਲੇ ਜਾਣਾ, ਰਾਈਟ?
ਹਾਂ ਹਾਂ ਹਾਂ
ਫਿਰ ਦੋ ਤਿੰਨ ਸਾਲ ਬਾਅਦ ਮਾੜੀ ਮੋਟੀ ਪੇਵ ਕਰਨੀ ਉਹਨੇ, ਹਨਾ।
ਹਾਂ ਹਾਂ
ਇਹਨਾਂ ਨੇ ਤੁਸੀਂ ਇਹ ਜੇ ਤੁਸੀਂ ਇਹਨੂੰ ਇੰਨੀ ਫੰਡ ਰੇਜ਼ਿੰਗ ਤੇ ਗਜਾ ਲਿਆ ਲੀਡਰਾਂ ਨੂੰ।
ਹਾਂ
ਹੰਬਰ ਰਿਵਰ ਰੀਜਨਲ ਹਸਪੀਟਲ ਬਣਿਆ ਕੀ ਕੀਲੈਂਡ ਚਾਰ ਸੌ ਇੱਕ ਤੇ, one of the top hospital.
ਹਾਂ ਹਾਂ ਸਹੀ ਗੱਲ।
ਕ੍ਰੈਡਿਟ ਵੈਲੀ ਹਸਪਤਾਲ ਦੀ ਐਕਸਪੈਂਸ਼ਨ ਹੋਈ, ਟ੍ਰਿਲੀਅਮ ਹਸਪਤਾਲ ਦੀ ਐਕਸਪੈਂਸ਼ਨ ਹੋਈ, ਕਿੰਨੇ ਹਸਪਤਾਲ ਹੋਰ ਮਾਰਕਮ ਚ ਬਣਿਆ, ਮਾਰਕਮ ਜਨਰਲ, ਫਿਰ ਇੱਧਰ ਵੁੱਡਬ੍ਰਿਜ ਵੀ ਬਣਿਆ।
ਹਾਂ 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 ਉਧਰ ਹੀ ਬਣੇ। ਹਾਂ
ਤੁਸੀਂ ਉਹਨਾਂ ਨੇ ਫੰਡ ਰੇਜ਼ਿੰਗ ਕਰਦੇ ਦੇਖਿਆ ਰੇਡੀਓ ਤੇ?
ਹਾਂ, ਕਦੀ ਵੀ ਨਹੀਂ।
ਦੇਖੀ
ਸਾਡੀ ਵੀ ਉਧਰ ਕਮੇਟੀ ਵੱਸਦੀ ਆ, ਕਦੀ ਵੀ ਨਹੀਂ ਸੁਣਿਆ ਕੋਈ।
ਕਰਦੇ ਆ?
ਹਾਂ
ਇਹਨਾਂ ਦਾ ਇਹ ਜਿਹੜੇ ਘਰਾਮ ਚੌਧਰੀ ਆ, ਪਹਿਲੀ ਗੱਲ ਤਾਂ ਮੀਡੀਆ ਵਾਲੇ, ਹੋਪਫੁਲੀ ਤੁਸੀਂ ਹੋਪਫੁਲੀ ਤੁਸੀਂ ਵੀ ਇਨਵੋਲਵ ਹੋ, ਤੁਸੀਂ ਆਪਦਾ ਤੁਹਾਡਾ ਘੰਟਾ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ, ਇਸ ਵਾਰ ਸਾਰੀ ਇਕਨੋਮੀ ਖਰਾਬ ਆ ਹਨਾ।
ਹੂੰ
ਇਹ ਇਹਨਾਂ ਨੂੰ ਕਹੋ ਤੁਸੀਂ ਆਪਦੇ ਕੋਲੋਂ ਸੈਲਰੀ ਡੋਨੇਟ ਕਰੋ, ਫਿਰ ਅਸੀਂ ਸੋਚਾਂਗੇ। ਪਹਿਲਾਂ ਇਹਨਾਂ ਤੋਂ ਪੈਸੇ ਲਓ, ਫਿਰ ਫਿਰ ਤੁਸੀਂ ਸਟਾਰਟ ਕਰੋ। ਉਹਦੇ ਵਿੱਚ ਪਹਿਲਾਂ ਜਦੋਂ ਰੇਡੀਓ ਦੇ ਵਿੱਚ ਅਨਾਉਂਸ ਕਰਨਾ ਤੁਸੀਂ ਵੀ ਫੰਡ ਰੇਜ਼ਿੰਗ ਕਰਨੀ, ਉੱਥੇ ਲਿਖੋ ਵੀ ਸਿਟੀ ਹਰੇਕ ਕਾਉਂਸਲਰ ਨੇ ਪੰਜਾਹ ਪੰਜਾਹ ਹਜ਼ਾਰ ਦਿੱਤਾ, ਲੱਖ ਲੱਖ ਡਾਲਰ ਐਮਪੀ ਨੇ ਦਿੱਤਾ, ਹਾਫ ਅ ਮਿਲੀਅਨ ਮੇਅਰ ਨੇ ਦਿੱਤਾ, ਫੇਰ ਕਹੇ ਵੀ ਹੁਣ ਲੋਕਾਂ ਦੀ ਵਾਰੀ ਹੈ।
ਇਹ ਧਾਲੀਵਾਲ ਕੀ ਇਹ ਵੀ ਬਾਈ ਇਹ ਕੀ ਕਰਦੇ ਆ ਇਹਦੇ ਵਿੱਚ? ਮੈਂ ਤਾਂ ਹੈ ਨਹੀਂ, ਮੈਂ ਤੇ ਕਲੀਅਰ ਕੱਟ ਹੁਣ ਵੀ ਕਹਿਣਾ, ਇਹਨਾਂ ਨੇ ਆਪਣੇ ਜਿਹੜੇ ਦੇਸੀ ਮੀਡੀਆ ਵਾਲੇ ਦਸ ਬਾਰਾਂ ਪੈਕ ਕੀਤੇ ਆ।
ਹਾਂਜੀ, ਉਹਨਾਂ ਉਹਦੇ ਦੋ ਤਿੰਨ ਦਾ ਮਾਈਨਰ ਵੇਰੀਐਂਸ ਵੀ ਕੰਮ ਕਰਦੇ ਆ।
ਹਾਂ, ਤੇ ਉਹਦੇ ਵਿੱਚ ਕੀ ਕਰਦੇ, ਉਹਦੇ ਵਿੱਚ ਕਿਤੇ ਨਾ ਕਿਤੇ ਜਿੱਦਾਂ ਹੁਣ ਮੈਂ ਆ ਤੁਹਾਡੇ ਨਾਲ ਚੱਲ ਗਿਆ, ਇਹਨਾਂ ਨੇ ਮੇਰੀ ਵੀ ਗਿਣਤੀ ਦੇ ਵਿੱਚ ਆ ਜਾਣਾ ਵੀ ਸੋਢੀ ਵੀ ਰੌਣਕ ਪੰਜਾਬ R P D ਚੌਵੀ ਉਡੀਕ ਤੋਂ ਆ ਗਿਆ।
ਹਾਂਜੀ, ਹਾਂਜੀ,
ਇਸੇ ਤਰ੍ਹਾਂ ਬਾਕੀਆਂ ਨੂੰ ਤਾਂ ਪੈਸੇ ਮਿਲਦੇ ਆ, ਉਹ ਫਿਰ ਇਹਨਾਂ ਦੀ ਬੋਲੀ ਬੋਲਦੇ ਆ, ਪਰ ਉਹ ਲੋਕਾਂ ਦੀ ਗੱਲ ਨਹੀਂ ਕਰਦਾ ਮੀਡੀਆ। ਅਸੀਂ ਜਦੋਂ
ਤੁਸੀਂ ਇੱਕ ਹੋਰ ਚੀਜ਼ ਦੇਖੋ, ਉੱਥੇ ਨਿਊ ਨਿਵਾਸ ਬਣਾ ਰਹੇ ਆ, ਕਾਫੀ ਬਿਜ਼ਨਸਮੈਨਾਂ ਦਾ ਡੋਨੇਸ਼ਨ ਇਕੱਠੀ ਕੀਤੀ।
ਆ ਆ
ਕਿਸੇ ਹੋਰ ਸ਼ਹਿਰ ਦੇ ਵਿੱਚ ਜਾਓ ਤੁਸੀਂ, ਜਿਹੜੇ ਇਹ ਸੀਨੀਅਰਸ ਬਣੇ ਆ, ਉਹ ਕੋਈ ਲੋਕਾਂ ਨੇ ਪੈਸੇ ਦੇ ਕੇ ਬਣਾਏ ਆ?
ਆ ਹਾਂ।
ਵੱਡੀਆਂ ਵੱਡੀਆਂ ਕੰਪਨੀਆਂ ਜਿਵੇਂ ਐਨ ਡਬਲਿਊ ਐਚ ਹੋ ਗਈ, ਹੋਰ ਹੋ ਗਿਆ, ਮੈਂ ਕਾਫੀ ਮੈਂਸ਼ਨ ਕਰ ਦਿੰਦਾ ਹਨਾ, like we do lot of research, we do the bigger consulting with company.
ਠੀਕ ਹੈ।
ਤੁਸੀਂ ਸਾਡੇ ਸ਼ਹਿਰ ਦੇ ਵਿੱਚ ਪੰਜਾਹ ਹਜ਼ਾਰ ਤੋਂ ਉੱਪਰ ਬਜ਼ੁਰਗ ਹੋਊਗਾ, ਰਾਈਟ?
ਆ ਆ
ਉੱਥੇ ਸੌ ਬੰਦਾ ਰੱਖਣਗੇ, ਰਾਈਟ? ਇਹ ਸਿਰਫ ਆਪਦੀ ਚੌਧਰ ਵਾਸਤੇ ਇਹ ਇਹਨਾਂ ਨੇ ਸਾਈਨ ਲਾਉਣੇ, ਕੁਛ ਨਹੀਂ ਕਰਨਾ, ਰਾਈਟ?
ਹੂੰ ਹੂੰ।
ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹ ਜਦੋਂ ਗਵਰਨਮੈਂਟ ਪੈਨਸ਼ਨ ਦਿੰਦੀ ਆ ਪੈਂਹਠ ਤੋਂ ਬਾਅਦ, ਇੱਥੇ ਕਾਰਪੋਰੇਸ਼ਨ ਹੈਗੀਆਂ ਬਹੁਤ ਵੱਡੀਆਂ ਜਿਹੜੀਆਂ ਕਿ ਆਪਦੇ ਸੀਨੀਅਰ ਸੈਂਟਰ ਬਣਾਉਂਦੀਆਂ ਉਹਨਾਂ ਨੂੰ ਮੈਨੇਜ ਕਰਦੀਆਂ।
ਜੀ, Okay,
These things are already in placed.
Okay.
ਪਰ ਇਹ ਸਿਰਫ ਇਹਨਾਂ ਨੇ ਬਰੈਂਪਟਨ ਦਾ ਇਹ ਹਾਲ ਕਰ ਦਿੱਤਾ। ਮੈਂ ਅੱਗੇ ਵੀ ਕਿਹਾ ਸੀ ਤਿੰਨ ਚਾਰ ਮਹੀਨੇ ਪਹਿਲਾਂ, ਮੈਂ ਕਿਹਾ ਤੁਸੀਂ ਵੇਟ ਕਰੋ, ਸੜਕਾਂ ਤੇ ਐਸ਼ਫਾਲਟ ਪਾਉਣ ਵਾਸਤੇ ਵੀ ਤੁਹਾਡੇ ਸ਼ਹਿਰ ਚੋਂ ਪੈਸੇ ਇਕੱਠੇ ਕਰਿਆ ਕਰਨਗੇ ਜੇ ਇਹ ਕਾਉਂਸਲ ਰਿਪੀਟ ਹੋ ਗਈ ਨੈਕਸਟ ਈਅਰ।
ਹਾਂ। ਹਾਂ, ਹੁਣ ਜਿਹੜਾ ਸਾਡੇ ਦਰਸ਼ਕ, ਸਾਡੇ ਸਰੋਤੇ, ਲਿਸਨਰ ਮੈਂ ਕਹਾਂਗਾ ਉਹਨਾਂ ਨੂੰ, ਹੁਣ ਇੱਕ ਸਾਲ ਆਪਣੇ ਕੋਲ ਪਿਆ, ਚਲੋ ਹਾਂ ਹਨਾ, ਕਿਉਂਕਿ ਦੋ ਕੁ ਮਹੀਨੇ ਤੇ ਜਿਹੜੇ ਫਿਰ ਪਹਿਲਾਂ ਵਾਲੇ ਤੁਹਾਨੂੰ ਪਤਾ ਰੰਗ ਬਰੰਗੀਆਂ ਟੀ-ਸ਼ਰਟਾਂ ਲਾ ਲਓ ਜਾਂ ਹੋਰ ਲਾ ਲਓ, ਵੀ ਹੁਣ ਜਿਹੜਾ ਆ, ਹੁਣ ਸਾਨੂੰ ਜਿਹੜਾ ਆ ਪੜ੍ਹੇ ਲਿਖੇ ਜਿਹੜੇ ਚਿਹਰੇ ਆ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ।
ਇੱਥੋਂ ਤੱਕ ਜਾਊਗੀ ਗੱਲ ਇਹ। ਚੌਦਾਂ ਪੰਦਰਾਂ ਮਹੀਨੇ ਪਏ।
ਜਿੰਨਾ ਕੁ ਸਮਾਂ ਇਹਨਾਂ ਕੋਲ ਹੈਗਾ, ਹੁਣ ਇਹਨਾਂ ਨੂੰ ਸਵਾਲ ਕਰੋ।
ਹੁਣ ਤੁਸੀਂ ਦੇਖੋ, ਮੈਂ ਜਿਵੇਂ ਕਹਿੰਦਾ ਰੀਅਲ ਏਸਟੇਟ ਕਾਉਂਸਲ ਹੈ ਇਹ ਤੁਸੀਂ ਤੁਹਾਨੂੰ ਪਤਾ ਹੀ ਹੈ ਕੀ ਹੋ ਰਿਹਾ।
ਜੀ, ਆਈ ਨੋ।
ਤੁਸੀਂ ਹਾਂ
ਤੇ ਜਾਂਦੇ ਜਾਂਦੇ ਆਪਾਂ ਜੇ ਮੈਂ ਉਹ ਵਿਸ਼ਾ ਟੱਚ ਨਾ ਕੀਤਾ ਕੱਪੜੇ ਵਾਲਾ, ਸੈਂਡਲਵੁੱਡ ਵਾਲਾ, ਤੇ ਫਿਰ ਆਪਣਾ ਪ੍ਰੋਗਰਾਮ ਅਧੂਰਾ ਰਹਿਣਾ।
ਹਾਂਜੀ,
ਮੈਂ ਕਹਿੰਦਾ ਜਾਂਦੇ ਜਾਂਦੇ ਉਹਦੀ ਵੀ ਗੱਲ ਕਰ ਲਈਏ।
ਦੇਖੋ, ਜਿਹੜੀ ਜਿਹੜੀ ਇੱਕ ਸੌ ਪਚੱਤਰ ਸੈਂਡਲਵੁੱਡ ਪ੍ਰਾਪਰਟੀ ਸੀ, ਇਹ ਇਲੈਕਟਰਾ ਓਨ ਕਰਦੀ ਸੀ।
ਆ
ਇਲੈਕਟਰਾ ਤੋਂ ਪਹਿਲਾਂ ਸਾਡੇ ਬਰੈਂਪਟਨ ਦੇ ਵਿੱਚ ਹੁੰਦੀ ਸੀਗੀ ਬਰੈਂਪਟਨ ਹਾਈਡਰੋ।
ਹੂੰ।
ਬਰੈਂਪਟਨ ਹਾਈਡਰੋ ਦੋ ਹਜ਼ਾਰ ਦੋ ਦੇ ਵਿੱਚ ਵਿਕ ਗਈ ਸੀ ਉਹ ਬਾਏ ਕਰ ਲਈ ਸੀ ਇਲੈਕਟਰਾ ਨੇ ਸੋ ਉਹ ਇਲੈਕਟਰਾ ਜਿਹੜੀ ਇਲੈਕਟਰਾ ਜਿਹੜੀ ਹੈਗੀ ਹੈ, ਇਹ ਓਨ ਕਰਦੀ ਹੈ ਸਤਾਈ ਪਰਸੈਂਟ ਮਿਸੀਸਾਗਾ ਸਿਟੀ ਓਨ ਕਰਦੀ ਹੈ, ਅੱਡੋ ਅੱਡੀ ਸਿਟੀਆਂ ਦਾ ਉਹ ਹੈਗਾ ਪਰਸੈਂਟੇਜ ਬਰੈਂਪਟਨ ਦਾ ਜ਼ੀਰੋ ਪਰਸੈਂਟ ਹੈ ਇਹ 'ਚ।
ਜੀ, ਹੂੰ ਜੀ। ਜੀ, ਓਕੇ,
ਇਹਨਾਂ ਨੇ ਆਪਦਾ ਵੇਚ ਦਿੱਤਾ ਪੋਰਸ਼ਨ, ਰਾਈਟ?
ਠੀਕ ਹੈ।
ਉਦੋਂ ਦੋ ਸੌ ਮਿਲੀਅਨ ਡਾਲਰ ਰਿਜ਼ਰਵ ਫੰਡ 'ਚ ਪਿਆ ਸੀਗਾ ਜਦੋਂ ਕਿ ਉਹ ਵਿਕੀ ਸੀ ਸਾਰਾ ਕੁਝ। ਉਹਦੇ ਵਿੱਚ ਪ੍ਰਾਪਰਟੀ ਵੀ ਸੀਗੀ ਇੱਕ ਸੌ ਪਚੱਤਰ ਸੈਂਡਲਵੁੱਡ ਤੇ ਹੋਰ ਵੀ ਕੋਈ ਰੀਅਲ ਏਸਟੇਟ ਦੇ ਪੀਸ ਸੀਗੇ, ਰਾਈਟ?
ਹੂੰ।
ਹੋਇਆ ਕਿ ਇਹ ਇਹਨੇ ਜਦੋਂ ਹੁਣ ਨਵਾਂ ਆਹ ਮੇਅਰ ਆਇਆ, ਇਹਨੇ ਦੋ ਸੌ ਤੋਂ ਦੋ ਸੌ ਮਿਲੀਅਨ ਡਾਲਰ ਸਾਰਾ ਖਤਮ ਕਰਤਾ, ਛੇ ਮਿਲੀਅਨ ਡਾਲਰ ਰਹਿ ਗਿਆ ਰਿਜ਼ਰਵ ਫੰਡ ਚੋਂ।
ਬੱਲਾ।
ਇਹਦੇ ਵਿੱਚ ਕਲੌਜ਼ ਸੀਗੀ ਬਾਏ ਬੈਕ ਦੀ।
ਓਕੇ।
ਵੀ ਜਦੋਂ ਇਲੈਕਟਰਾ ਇਹ ਜੇ ਕਿਤੇ ਪ੍ਰਾਪਰਟੀ ਵੇਚੂਗੀ, ਸਿਟੀ ਆਫ ਬਰੈਂਪਟਨ ਦੇ reason of appeal the buy back right ਹੈਗਾ ਇਹਦੇ ਚ।
ਓਕੇ, ਵੀ ਲੈ ਸਕਦੇ।
ਹਾਂ, ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਵੀ ਇੱਕ ਮੀਟਿੰਗ 'ਚ ਇਨਵੋਲਵ ਸੀਗਾ ਸਿਟੀ ਦੇ ਨਾਲ ਤੇ ਡਿਵੈਲਪਰ ਦੇ ਨਾਲ ਇੱਕ, ਤੇ ਸਡਨਲੀ ਮੈਨੂੰ ਯੂ ਐਸ ਜਾਣਾ ਪੈ ਗਿਆ, ਪਰ ਮੀਟਿੰਗ ਇੱਥੇ ਹੋਈ, ਪਰ ਮੇਰੇ ਕੋਲ ਮੀਟਿੰਗ ਦੇ ਸਾਰੇ ਕੰਟੈਂਟ ਹੈਗੇ ਆ, ਰਾਈਟ? ਸੋ ਉਦੋਂ ਸਿਟੀ ਨੂੰ ਆਫਰ ਕੀਤੀ ਸੀ ਬਿਲਡਿੰਗ ਵੀ ਤੁਸੀਂ ਬਾਏ ਬੈਕ ਕਰ ਸਕਦੇ ਹੋ, ਪਰ ਇਹਨਾਂ ਨੇ ਨਹੀਂ ਕੀਤੀ। ਵੇਖ, ਉਹ ਬਿਲਡਿੰਗ ਵਿਕੀ ਤੀਹ ਮਿਲੀਅਨ, ਤੇਤੀ ਮਿਲੀਅਨ ਡਾਲਰ ਦੀ, ਪ੍ਰਾਈਵੇਟ ਇਨਵੈਸਟਰ ਨੂੰ ਗਈ।
ਓਕੇ। ਠੀਕ ਹੈ।
ਲੀਸ ਬੈਕ ਕਰ ਲਈ ਇਲੈਕਟਰਾ ਨੇ ਛੇ ਪਰਸੈਂਟ ਕੈਪ ਰੇਟ ਦੇ ਉੱਤੇ ਤਿੰਨ ਸਾਲ, ਢਾਈ ਸਾਲ ਵਾਸਤੇ।
ਠੀਕ ਹੈ।
ਜਦੋਂ ਢਾਈ ਸਾਲ ਪੂਰੇ ਹੋ ਗਏ, ਪ੍ਰਾਪਰਟੀ ਦੀ ਕੀਮਤ ਉਸ ਵਕਤ ਪੰਜਾਹ ਮਿਲੀਅਨ ਦੀ ਸੀਗੀ, ਕਿਉਂਕਿ ਜਦੋਂ ਵਿਕੀ ਤੇਤੀ ਦੀ ਸੀਗੀ।
ਹੂੰ। ਹੂੰ। ਹਾਂ।
ਜਦੋਂ ਵਿਕ- ਇਹਨਾਂ ਨੇ ਬਾਏ ਬੈਕ ਕੀਤੀ, ਪੰਜਾਹ ਮਿਲੀਅਨ ਵੈਲਿਊ ਸੀ ਉਹਦੀ।
ਓਕੇ।
ਪਰ ਇਹਨਾਂ ਨੇ ਬਾਏ ਬੈਕ ਕੀਤੀ ਅੱਸੀ ਮਿਲੀਅਨ ਡਾਲਰ ਦੀ।
ਬੱਲਾ ਬੱਲਾ।
ਮੈਂ ਤੁਹਾਨੂੰ ਦੱਸਦਾ, ਸੇਮ ਟਾਈਮ ਮੈਂ ਇੱਕ ਪ੍ਰਾਪਰਟੀ ਵੇਚੀ ਸੀ ਛੱਬੀ ਸੌ ਨਾਰਥ ਪਾਰਕ, ਤੀਹ ਏਕੜ ਤੇ ਤਿੰਨ ਲੱਖ ਤੀਹ ਹਜ਼ਾਰ ਸਕੁਅਰ ਫੀਟ ਬਿਲਡਿੰਗ, ਉਹ ਮੈਂ ਵੇਚੀ ਸੀਗੀ ਇੱਕ ਲੱਖ ਇੱਕ ਸੌ ਦਸ ਮਿਲੀਅਨ ਦੀ।
ਓਕੇ। ਹੂੰ। ਓਕੇ।
ਇਹ ਜਿਹੜੀ ਬਿਲਡਿੰਗ ਹੈ, ਇਹ ਸਾਢੇ ਚੌਦਾਂ ਏਕੜ ਜ਼ਮੀਨ ਆ ਇਹ।
ਹਾਂ ਹਾਂ, ਮੈਂ ਸਮਝ ਗਿਆ, ਸੈਂਟਰਲ
ਨਾਲੇ ਇਹ ਇਹ ਇੰਨਾ ਕੋਈ ਪ੍ਰੋਮਿਨੈਂਟ ਏਰੀਆ ਨਹੀਂ ਹੈਗਾ ਕਮਰਸ਼ੀਅਲ ਵਾਸਤੇ। ਇਹ ਇਹਨਾਂ ਨੇ ਬਾਏ ਕੀਤੀ ਅੱਸੀ ਮਿਲੀਅਨ ਡਾਲਰ ਦੀ, ਸਿਰਫ ਯਾਰਾਂ ਦੋਸਤਾਂ ਦੀ ਪਾਕਟ ਦੇ ਵਿੱਚ ਪੈਸਾ ਪਾਉਣ ਵਾਸਤੇ। ਤੁਸੀਂ ਦੇਖੋ ਵੀ ਪੰਜਾਹ ਮਿਲੀਅਨ ਡਾਲਰ ਦੀ ਹਾਲੇ ਤੱਕ ਉਹ ਖਾਲੀ ਪਈ ਆ, ਦੋ ਸਾਲ ਹੋ ਗਏ।
ਹਾਂ। ਹਾਂ।
ਇਹ ਪ੍ਰਾਪਰਟੀ ਅੱਜ ਜੇ ਵੇਚਣੀ ਹੋਵੇ ਸਿਟੀ ਨੇ, ਇਹ ਵੀਹ ਮਿਲੀਅਨ ਤੋਂ ਵੱਧ ਨਹੀਂ ਵਿਕ ਸਕਦੀ ਰੇਟ।
ਹੂੰ। ਬੱਲਾ ਬੱਲਾ, ਤੇ ਲਈ ਅੱਸੀ ਪਲੱਸ।
ਲਈ ਅੱਸੀ ਅੱਸੀ ਪਲੱਸ ਦੀ, ਕਿਉਂਕਿ ਇੱਥੇ ਇਹਨਾਂ ਨੇ ਕੁਝ ਨਹੀਂ ਕੀ ਕਰਨਾ ਉੱਥੇ। ਸਿਰਫ ਉਹ ਜੇ ਇਹ ਘੱਟੋ ਘੱਟ ਇਹ ਪ੍ਰਾਪਰਟੀ ਸਿਟੀ ਦਾ ਦੋ ਢਾਈ ਸੌ ਮਿਲੀਅਨ ਡਾਲਰ ਖਰਾਬ ਕਰੇਗੀ, ਕਿਉਂਕਿ ਉੱਥੇ ਕੁਝ ਹੋ ਨਹੀਂ ਰਿਹਾ।
ਹੂੰ ਹੂੰ
ਉਹ ਇੰਨੀ ਹੈਵੀ ਸਪੈਕ ਦੀ ਬਿਲਡਿੰਗ ਸੀ, ਤੁਸੀਂ ਉਹਨੂੰ ਯੂਜ਼ ਹੀ ਨਹੀਂ ਕਰ ਸਕਦੇ।
ਹੂੰ ਹੂੰ
ਯੂਜ਼ ਤਾਂ ਨਹੀਂ ਕਰ ਸਕਦੇ, ਉਹ ਇਲੈਕਟਰਾ ਵਾਸਤੇ ਸਿੰਗਲ ਯੂਜ਼ ਬਿਲਡਿੰਗ ਬਣੀ ਹੋਈ ਸੀ।
ਠੀਕ ਹੈ।
ਜਾਂ ਤਾਂ ਇਹਨਾਂ ਨੂੰ ਡਿਮੋਲਿਸ਼ ਕਰਨੀ ਪੈਣੀ ਆ ਉਹ, ਜਾਂ ਉਹ ਇਹਨੂੰ ਕਿਸੇ ਹੋਰ ਤਰੀਕੇ ਨਾਲ ਰੀਫੈਬਰੀਕੇਟ ਕਰਨਾ ਪੈਣਾ।
ਹੂੰ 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 ਜੀ।
ਉਹਦੇ ਵਿੱਚ ਉਹਦੇ ਵਿੱਚ ਤੁਸੀਂ, ਮੈਂ ਬਿਲਡਿੰਗ ਦਾ ਬਹੁਤ ਚੰਗੀ ਤਰ੍ਹਾਂ ਵਿਜ਼ਿਟ ਕੀਤਾ ਵਾ, ਰਾਈਟ? ਸੋ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਬਾਏ ਕਿਹੜੀ ਚੀਜ਼ ਕਰਨੀ ਹੈ, ਕਿਹੜੀ ਨਹੀਂ ਕਰਨੀ।
ਠੀਕ।
ਸੋ ਇਹਨਾਂ ਨੇ ਸਿਰਫ ਜਿਹੜੇ ਹੈਗੇ ਆ, ਤੁਹਾਨੂੰ ਮੈਂ ਜਿਵੇਂ ਦੱਸਤਾ ਵੀ ਇਹ ਮੇਅਰ ਤੇ ਸਿਟੀ ਕਾਉਂਸਲ ਸਿਰਫ ਸੌ ਬੰਦਿਆਂ ਦੀ ਆ।
ਬਸ।
ਇਹ ਉਹ ਸੌ ਬੰਦਿਆਂ ਦਾ ਹੀ ਇਹਨਾਂ ਨੇ ਸੋਚਣਾ, ਬਾਕੀ ਤੁਹਾਡੇ ਵਾਸਤੇ ਕੀੜੇ ਹੋ ਸ਼ਹਿਰ ਦੇ।
ਬਾਕੀਆਂ ਦਾ ਨਹੀਂ। ਜੀ।
ਜਿਹੜੇ ਬਾਕੀ ਸ਼ਹਿਰ ਦੇ ਆ, ਉਹਨਾਂ ਨੂੰ ਇਹ ਛੋਟੇ ਲੋਕ ਹੀ ਸਮਝਦੇ ਆ, ਵੀ ਥੱਲੇ ਛੋਟੇ ਛੋਟੇ ਲੋਕ ਆ, ਕੀੜੇ ਤੁਰੇ ਫਿਰਦੇ, ਰਾਈਟ?
ਸਮਝਦੇ ਨਹੀਂ।
ਸੋ ਇਹ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਵੀ next year city council must be hundred percent should be replaced if you want to save the Brampton or if you want to love your country, if you love your city, if you want to protect the city uh, rights of citizens and if you want to protect the uh, seniors, you need to replace these people.
Thank you Dhaliwal ਸਾਹਿਬ, ਤੇ ਆਉਣ ਵਾਲੇ ਦਿਨਾਂ 'ਚ ਆਪਾਂ ਫਿਰ ਗੱਲ ਕਰਾਂਗੇ।
ਹਾਂਜੀ।
ਤੁਸੀਂ ਸਮੇਂ 'ਚੋਂ ਸਮਾਂ ਜਿਹੜਾ ਕੱਢਿਆ ਆ, ਇਸੇ ਤਰ੍ਹਾਂ ਆਪਾਂ ਕਿਸੇ ਨਾ ਕਿਸੇ ਵਿਸ਼ੇ ਨੂੰ ਟੱਚ ਕਰਦੇ ਰਿਹਾ ਕਰਾਂਗੇ।
ਹਾਂਜੀ। Thank you.
ਹੁੰਦੀ ਦੁਬਾਰਾ ਮੁਲਾਕਾਤ। Thank you.
Thank you, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
ਬਹੁਤ-ਬਹੁਤ ਧੰਨਵਾਦ।
Thank you ਜੀ। ਦਰਸ਼ਕੋ, ਇਸੇ ਹੀ ਤਰ੍ਹਾਂ ਤੁਸੀਂ rpd twenty four ਦੇ ਨਾਲ ਬਣੇ ਰਹਿਣਾ। ਇੱਥੇ ਤੁਸੀਂ ਆਪਣੇ ਸੋਢੀ ਨਾਗਰਾ ਨੂੰ ਦਿਓ ਇਜਾਜ਼ਤ, ਮਿਲਦੇ ਹਾਂ ਫਿਰ ਦੁਬਾਰਾ। ਸਤਿ ਸ਼੍ਰੀ ਅਕਾਲ।